ਪਹਿਲਾਂ ਹੀ ਕਿਹਾ ਗਿਆ ਸੀਗਾ ਕਿ ਸੂਬਾ ਸਰਹੰਦ ਦੇ ਪਾਠ ਦਾ ਭੋਗ ਨਾ ਪਾਇਆ ਜਾਵੇ। ਕੀ ਕਾਰਨ ਲੱਗਦਾ ਕਿ ਅੱਜ ਫਿਰ ਭੋਗ ਪੈ ਰਿਹਾ ਸੀ, ਤੁਸੀਂ ਉੱਥੇ ਮੌਕੇ ਤੇ ਗਏ? ਇੱਕ ਤਸਵੀਰ ਜਿਸ 'ਚ ਤੁਸੀਂ ਕਹਿ ਰਹੇ ਹੋ ਕਿ ਤੇਰਾ ਨਾਮ ਮੈਂ ਯਾਦ ਰੱਖ ਲਿਆ, ਕਿਹਦਾ ਨਾਮ ਯਾਦ ਰੱਖ ਲਿਆ ਔਰ ਕਿਸ ਕਰਕੇ ਨਾਮ ਯਾਦ ਰੱਖਿਆ?
ਤੇ ਇੱਕ ਪੁਲਿਸ ਵਾਲਾ ਨੂੰ ਕਹਿਣ ਡਿਆ ਸੀਗਾ ਕਿ ਉਹ ਬਹਾਦਰ ਆ ਤੇ ਸਾਡੇ ਨਾਲ ਧੱਕਾ ਮੁੱਕੀ ਕਰ ਰਿਹਾ ਸੀਗਾ ਤੇ ਬੜੀ ਬਦਤਮੀਜ਼ੀ ਦੇ ਨਾਲ ਬੋਲ ਰਿਹਾ ਸੀਗਾ। ਇਸ ਕਰਕੇ ਉਹਨੂੰ ਕਿਹਾ ਸੀਗਾ ਵੀ ਜਿਹੜੇ ਰਾਹੇ ਸੂਬਾ ਗਿਆ ਤੂੰ ਉਸ ਰਾਹੇ ਨਾ ਤੁਰ, ਨਹੀਂ ਤੇ ਅਸੀਂ ਨਾ ਸਾਨੂੰ ਸਾਰਿਆਂ ਦੇ ਯਾਦ ਆ ਵੀ ਕਿਹੜਾ ਕੀ ਕਰ ਰਿਹਾ ਵਾ। ਇਹ ਸੂਬਾ ਸਰਹੰਦ ਨੇ 14-14 ਸਾਲਾਂ ਦੇ, 18-18 ਸਾਲਾਂ ਦੇ ਬੱਚੇ ਚੁੱਕ ਕੇ ਮਾਰ ਦਿੱਤੇ, ਲਾਪਤਾ ਕਰ। ਜਦੋਂ ਉਹਨਾਂ ਦੇ ਭੋਗ ਨਹੀਂ ਪਏ ਤੇ ਫਿਰ ਇਹਦਾ ਕਿਵੇਂ ਪਏਗਾ?
ਉਸ ਗ੍ਰੰਥੀ ਦਾ, ਉਸ ਪਾਠੀ ਦਾ, ਉਸ ਕੀਰਤਨੀਏ ਦਾ ਸਾਨੂੰ ਪਤਾ ਲੱਗ ਗਿਆ ਨਾ, ਤੇ ਜੀਭ ਦੇ ਪਿੱਛੇ ਬੰਨ੍ਹ ਕੇ ਉਹਨੂੰ ਇਹੋ ਜਿਹੀ ਸਜ਼ਾ ਦੇਵਾਂਗੇ ਕਿ ਖਾਲਸਾਈ ਪਰੰਪਰਾਵਾਂ ਅਨੁਸਾਰ ਉਹਦਾ ਇਹੋ ਜਿਹਾ ਹਾਲ ਕਰਾਂਗੇ ਕਿ ਉਹਦੀਆਂ ਪੀੜ੍ਹੀਆਂ ਜਿਹੜੀਆਂ ਆ ਉਹ ਯਾਦ ਰੱਖਣਗੀਆਂ।
ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ।
ਜੇਲ੍ਹ ਪ੍ਰਸ਼ਾਸਨ ਵੱਲੋਂ ਸੰਦੀਪ ਸਿੰਘ ਸੰਨੀ ਤੇ ਬਹੁਤ ਤਸ਼ੱਦਦ ਢਾਇਆ ਗਿਆ। ਕਹਿੰਦੇ ਕਿ ਪੰਜ ਪੰਜ ਕਸ਼ਹਿਰੇ ਜਿਹੜੇ ਸੀਗੇ ਉਹਦੇ ਖੂਨ ਨਾਲ ਲਪਤਪ ਸੀਗੇ, ਥੱਲੜਾ ਹਿੱਸਾ ਸੀਗਾ ਬਹੁਤ ਜ਼ਿਆਦਾ ਡੈਮੇਜ ਕੀਤਾ ਗਿਆ। ਕਹਿੰਦੇ ਕਿ ਜਦੋਂ ਸਤਨਾਮ ਵਾਹਿਗੁਰੂ ਬੋਲਦਾ ਸੀ ਤਾਂ ਕਹਿੰਦੇ ਤੂੰ ਸਤਨਾਮ ਵਾਹਿਗੁਰੂ ਵੀ ਨਹੀਂ ਬੋਲਣਾ।
ਸੂਬੇ ਸਰਹੰਦ ਦਾ ਜੋ ਹਸ਼ਰ ਹੋਇਆ ਆ, ਪੁਲਿਸ ਮੁਲਾਜ਼ਮਾਂ ਨੂੰ ਉਹਦੇ ਤੋਂ ਹੁਣ ਜਿਹੜਾ ਕੁਝ ਸਿੱਖ ਲੈਣਾ ਚਾਹੀਦਾ ਆ। ਜਿਹੜੇ ਹੁਣ ਵੀ ਦੁਸ਼ਟ ਪੁਲਿਸ ਅਫਸਰ ਆ ਉਹ ਵੀ ਯਾਦ ਰੱਖਣ ਕਿ ਜੇਕਰ ਇੰਦਰਾ ਗਾਂਧੀ ਆਏਗੀ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਵਰਗੇ ਸੂਰਮੇ ਵੀ ਉਹ ਜਨਮ ਲੈਂਦੇ ਰਹਿਣਗੇ।
ਜਿਹੜੀ ਕਿਰਪਾਨ ਆ ਸਾਡੀ, ਇਹ ਦੁਬਿਧਾ ਨਹੀਂ, ਏਕਤਾ ਦੀ ਪ੍ਰਤੀਕ ਆ। ਕੈਂਚੀ ਮੁੰਨ ਕੇ ਕਈ ਧਰਮ ਬਣਾ ਦਿੰਦੀ ਆ, ਕਿਰਪਾਨ ਨਾਲ ਕਈਆਂ ਤੋਂ ਇੱਕ ਕਰ ਦਿੰਦੀ ਖਾਲਸਾ। ਇਹ ਖਾਲਸਾ ਇਹ ਸਾਰਿਆਂ ਦੀ ਰੱਖਿਆ ਲਈ ਆ, ਪਰ ਜੇ ਕੋਈ ਖਾਲਸੇ ਤੇ ਚੜ੍ਹ ਕੇ ਆਵੇ ਤੇ ਖਾਲਸਾ ਪਾੜ ਕੇ ਦੋ ਕਰ ਦਿੰਦਾ। ਇਹ ਵੀ ਸਾਡਾ ਇਤਿਹਾਸ ਆ।
ਜੇ ਪੰਜਾਬ ਦੇ ਵਿੱਚ ਭਈਏ ਜਿਹੜੇ ਆ ਗਲਤ ਕੰਮ ਕਰਦੇ ਆ, ਸਿੱਖ ਭਈਆਂ ਨੂੰ ਰੋਕਦੇ ਆ ਤੇ ਉਹਨਾਂ ਵੱਲ ਭਈਆਂ ਵੱਲ ਟੋਕਰਾ ਲੈ ਕੇ ਪਹੁੰਚ ਜਾਂਦੇ, ਉਹਨਾਂ ਨੂੰ ਆਪਦੇ ਜਵਾਈ ਬਣਾ ਲੈਂਦੇ ਆ ਵੀ ਭਈਆਂ ਨੂੰ ਕੁਝ ਨਾ ਕਹੋ। ਜੇ ਸਿੱਖਾਂ ਦੇ ਖਿਲਾਫ ਕੋਈ ਫਿਲਮ ਆਉਂਦੀ ਆ, ਸਿੱਖ ਕਹਿੰਦੇ ਨਹੀਂ ਵੇਖਣੀ ਚਾਹੀਦੀ, ਤੇ ਉਹਦੇ ਵਿੱਚ ਆ ਜਾਂਦੇ ਆ। ਮੈਂ ਤੇ ਆਹ ਛਾਤੀ ਤੇ ਹੱਥ ਠੋਕ ਕੇ ਕਹਿਣਾ ਵਾਂ, ਜੇ ਪਿਓ ਦੇ ਪੁੱਤ ਜੇ ਤੇ ਜਿੱਥੇ ਮਰਜ਼ੀ ਆ ਕੇ ਸਾਨੂੰ ਟੱਕਰ ਲਿਓ, ਤੇ ਪ੍ਰਸ਼ਾਸਨ ਨੂੰ ਤੁਸੀਂ ਵੀ ਲਿਖ ਕੇ ਦੇ ਦਿਓ ਤੇ ਅਸੀਂ ਵੀ ਲਿਖ ਕੇ ਦੇ ਦਿੰਦੇ ਆ ਜੇ ਅਸੀਂ ਮਰ ਗਏ ਤੇ ਸਾਡਾ ਕਿਸੇ ਦੇ ਉੱਤੇ ਇਹਨਾਂ ਤੇ ਕੋਈ ਕੇਸ ਨਾ ਕੀਤਾ ਜਾਏ। ਜੇ ਪਿਓ ਦੇ ਪੁੱਤ ਜੇ ਤੇ ਆ ਜਾਓ।
ਸੂਬਾ ਸਰਹੰਦ ਆਪਣੇ ਆਪ ਨੂੰ ਅਖਵਾਉਂਦਾ ਸੀ ਤੇ ਜਿਵੇਂ ਸੂਬੇ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਇਸ ਜ਼ਾਲਮ, ਇਸ ਦਰਿੰਦੇ, ਇਸ ਬੁੱਚੜ ਪੁਲਿਸ ਅਫਸਰ ਨੇ ਅਨੇਕਾਂ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਜਿਹੜਾ ਸ਼ਹੀਦ ਆ ਉਹ ਕੀਤਾ। ਕਿਸੇ ਦੇ ਪੱਟ ਚੀਰ ਦਿੱਤੇ ਸੀ, ਕਿਸੇ ਦੇ ਸਿਰ ਵਿੱਚ ਇਹਨੇ ਕਿੱਲ ਠੋਕ ਦਿੱਤੇ ਸੀ। ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਦੋ ਜੀਭਾਂ ਦੇ ਨਾਲ ਬੰਨ੍ਹ ਕੇ ਤੇ ਵਿਚਾਲਿਓਂ ਜਿਹੜਾ ਆ ਉਹ ਪਾੜ ਦਿੱਤਾ ਸੀ। ਸ਼ਰਾਬਾਂ ਪੀ ਕੇ ਸਾਡੀਆਂ ਧੀਆਂ ਭੈਣਾਂ ਦੀ ਥਾਣਿਆਂ ਦੇ ਵਿੱਚ ਜਿਹੜੀ ਪੱਤ ਆ ਉਹ ਲੁੱਟੀ ਸੀ। ਕੌਮੀ ਯੋਧੇ ਭਾਈ ਸੰਦੀਪ ਸਿੰਘ ਸੰਨੀ ਨੇ ਪਟਿਆਲਾ ਜੇਲ੍ਹ ਦੇ ਵਿੱਚ ਇਸ ਦੁਸ਼ਟ ਨੂੰ ਜਿਹੜਾ ਸੋਧ ਕੇ ਖਾਲਸਾਈ ਪਰੰਪਰਾਵਾਂ ਅਨੁਸਾਰ ਇਤਿਹਾਸ ਸਿਰਜਿਆ।
ਸਾਡਾ ਤੇ ਵੈਰ ਆ ਉਹ ਜਿਹੜੇ ਭੜਕਾਊ ਲੋਕ ਆ, ਜਿਹੜੇ ਸਿੱਖੀ ਦੇ ਖਿਲਾਫ ਬੋਲਦੇ ਆ। ਹੁਣ ਸੂਰੀ ਇੰਨੀ ਬਕਵਾਸ ਕਰਦਾ ਸੀਗਾ ਤੇ ਸੂਰੀ ਦਾ ਸੋਧਾ ਲਾ ਦਿੱਤਾ।
ਉਹਦਾ ਭਰਾ ਤੇ ਹੁਣ ਵੀ ਕਹਿੰਦਾ ਜੋ ਸੰਦੀਪ ਨਾਲ ਹੋਇਆ ਬੜਾ ਵਧੀਆ ਹੋਇਆ, ਇਹ ਹੋਣਾ ਚਾਹੀਦਾ ਸੀਗਾ। ਬਹੁਤ ਵੱਡੀ ਉਹਨੇ ਵੀਡੀਓ ਪਾਈ ਆ।
ਤੇ ਫਿਰ ਸਿੱਖ ਕਿਤੇ ਮੁੱਕ ਥੋੜਾ ਗਏ ਨੇ, ਉਹਨੂੰ ਵੀ ਕਿਤੇ ਨਾ ਕਿਤੇ ਕੋਈ ਟੱਕਰ ਜੂਗਾ। ਸੰਵਿਧਾਨ ਇਹਨਾਂ ਦਾ ਇਹ ਕਹਿੰਦਾ ਵਾ ਕਿ ਬੋਲਣ ਦੀ ਆਜ਼ਾਦੀ ਆ ਤੇ ਬੋਲੋ, ਪਰ ਭੌਂਕਣ ਦੀ ਆਜ਼ਾਦੀ ਨਹੀਂ ਹੈਗੀ। ਭੌਂਕਣ ਨਹੀਂ ਦੇਣਾ ਆਪਾਂ ਕਿਸੇ ਨੂੰ ਆਪਣੀ ਕੌਮ ਦੇ ਖਿਲਾਫ, ਉਹਨੂੰ ਠੋਕਾਂਗੇ।
ਸੂਰੀ ਉਹਨਾਂ ਤੇ ਇੱਕ ਸ਼ਿਵਸੈਨਾ ਵਾਲਿਆਂ ਇੱਕ ਬਿਆਨ ਦਿੱਤਾ, ਥੋੜੇ ਦਿਨ ਹੋਏ ਆ। ਉਹਨਾਂ ਬਿਆਨ ਦਿੱਤਾ ਹੈ ਕਿ ਭਾਈ ਸੰਦੀਪ ਸਿੰਘ ਨੇ ਜਿਹੜਾ ਕੰਮ ਸੂਰੀ ਨੂੰ ਮਾਰ ਕੇ ਕੀਤਾ ਸੀ, ਉਹਦੀ ਦੁਕਾਨ ਬੰਦ ਸੀ। ਤੇ ਮੈਂ ਇੱਕ ਗੱਲ ਦੱਸ ਦੇਵਾਂ ਸ਼ਿਵਸੈਨਾ ਵਾਲਿਓ, ਇਹ ਸਿਰਾਂ ਦੇ ਦਾਨੀਆਂ ਦੀ ਕੌਮ ਆ ਤੇ ਪੂਰੇ ਦੁਨੀਆ ਨੂੰ ਰਜਾ ਸਕਦੀ ਆ ਤੇ ਸਿਰਾਂ ਦੇ ਦਾਨ ਕਰਦੀ ਆ ਤੇ ਜੇ ਕੋਈ ਦੁਸ਼ਮਣ ਚੜ ਕੇ ਤੇ ਸਿਰ ਲਾਹ ਲੈਂਦੀ ਆ। ਤੇ ਤੁਹਾਡਾ ਇਤਿਹਾਸ ਤੁਹਾਨੂੰ ਆਪ ਨੂੰ ਪਤਾ, ਤੁਸੀਂ ਠੂਠੇ ਫੜ ਕੇ ਮੰਗਦੇ ਹੋ, ਸਾਡੇ ਨਾਲ ਮੱਥਾ ਨਾ ਲਾਇਓ। ਅਸੀਂ ਉਹ ਕੌਮ ਆ ਜਿਨ੍ਹਾਂ ਦਰਿਆਵਾਂ ਦੇ ਬੰਨ ਮਾਰੇ ਆ, ਪਾਣੀ ਦੀਆਂ ਤੋਪਾਂ ਵੀ ਚਲਾ ਕੇ ਸਾਡੇ ਤੇ ਵੇਖ ਲੀਆਂ, ਬਰੂਦੀ ਤੋਪਾਂ ਵੀ 84 ਚਲਾ ਕੇ ਵੇਖੀਆਂ, ਅਸੀਂ ਨਹੀਂ ਮਰਦੇ, ਇਹ ਕੌਮ ਨਹੀਂ ਮਰਨੀ। 1.25 ਲੱਖ ਸੇ ਏਕ ਲੜਾਉ ਤਬੈ ਗੋਬਿੰਦ ਸਿੰਘ ਨਾਮ ਕਹੂੰ। ਇਹ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਨੇ ਖੂਨ ਚੋਂ ਜੰਮੀ ਕੌਮ ਆ, ਇਹ ਨਹੀਂ ਮਿਟ ਸਕਦੀ।
ਜੇਕਰ ਉਹ ਇਸੇ ਤਰ੍ਹਾਂ ਹੀ ਹੁਣ ਸਿੱਖ ਕੌਮ ਦੇ ਖਿਲਾਫ ਬਕਵਾਸਬਾਜ਼ੀ ਕਰੇਗਾ, ਸਾਡੇ ਨਾਇਕਾਂ ਦੇ ਖਿਲਾਫ, ਸਾਡੇ ਸ਼ਹੀਦਾਂ ਦੇ ਖਿਲਾਫ, ਸਾਡੇ ਯੋਧਿਆਂ ਦੇ ਖਿਲਾਫ, ਫਿਰ ਇਹ ਗੱਲ ਯਾਦ ਰੱਖੇ ਕਿ ਕੌਮ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰਦੀ ਹੁੰਦੀ। ਤੇ ਜਿਹੜਾ ਸਬਕ ਸੂਰੀ ਨੂੰ ਸਿਖਾਇਆ ਸੀ, ਉਹ ਉਹਦੇ ਭਰਾ ਦੇ ਸਾਹਮਣੇ ਹੈਗਾ ਆ। ਨਵੰਬਰ 1984 ਦੇ ਵਿੱਚ ਵੀ ਸਾਡਾ ਜਿਹੜਾ ਬੜਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ, ਸਰਕਾਰ ਨੇ ਇਹਨਾਂ ਨੂੰ 72 ਘੰਟੇ ਦਿੱਤੇ ਸੀ ਤੇ ਜੇ ਕਿਤੇ 72 ਘੰਟੇ ਫਿਰ ਕਿਤੇ ਸਾਨੂੰ ਮਿਲ ਗਏ ਨਾ।
ਸਾਰਿਆਂ ਨੂੰ ਪਤਾ ਵਾ ਵੀ ਇਹ ਪਰਿਵਾਰ ਹੀ ਸਾਰਾ ਚੋਰਾਂ ਦਾ ਆ। ਹੁਣ ਸੂਰੀ ਦਾ ਭਰਾ ਲੋਕਾਂ ਦੇ ਟੇਵੇ ਜੇ ਵੇਖ ਕੇ ਭਵਿੱਖ ਦੱਸਦਾ ਕਿ ਉਹਨੂੰ ਆਪਣੇ ਭਰਾ ਦਾ ਭਵਿੱਖ ਨਹੀਂ ਪਤਾ ਵੀ ਉਹਨੇ ਕੁੱਤੇ ਦੀ ਮੌਤ ਮਰਨਾ ਵਾ, ਕੂੜੇ ਦੇ ਢੇਰ ਕਰਕੇ ਉਹਨੇ ਮਰਨਾ ਆ। ਤੇ ਇੱਕ ਬੰਦਾ ਮਰਵਾ ਕੇ ਮੁੜ ਕੇ ਸਰਕਾਰ ਅੱਗੇ ਤੁਸੀਂ ਤਰਲੇ ਮਾਰਦੇ, ਇੱਕ ਨੌਕਰੀ ਦਿਓ ਜੀ, ਸਾਨੂੰ ਸ਼ਹੀਦ ਦਾ ਦਰਜਾ ਦਿਓ, ਅਸੀਂ ਓਨਾ ਚਿਰ ਫੂਕਣਾ ਨਹੀਂਗਾ।
ਬਾਂਦਰ ਸੈਨਾ ਦੁਸ਼ਟ ਸੂਰੀ ਵਰਗੇ ਜਿਹੜੇ ਆ ਉਹ ਸੰਤਾਂ ਦੇ ਖਿਲਾਫ, ਸਿੱਖ ਨਾਇਕਾਂ ਦੇ ਖਿਲਾਫ, ਗੁਰੂ ਘਰ ਦੇ ਖਿਲਾਫ, ਮਰਿਆਦਾ ਦੇ ਖਿਲਾਫ ਭੌਂਕਣਗੇ। ਫਿਰ ਭਾਈ ਸੰਦੀਪ ਸਿੰਘ ਸੰਨੀ ਵਰਗੇ ਸੂਰਮੇ ਜਿਹੜੇ ਆ ਉਹ ਫਿਰ ਇਦਾਂ ਹੀ ਜਿਹੜਾ ਪਟਾਕਾ ਆ ਉਹ ਪਾਉਂਦੇ ਹੁੰਦੇ ਆ। ਆ ਸੂਰੀ ਜਿਹੜਾ ਕੂੜੇ ਦੇ ਢੇਰ 'ਚ ਮਰਿਆ, ਜਿਹੜੇ ਉਹਨੂੰ ਸ਼ਹੀਦ ਬਣਾਉਣਾ ਚਾਹੁੰਦੇ ਆ, ਇਹਨਾਂ ਦੇ ਪਹਿਲੇ ਵੀ ਸ਼ਹੀਦ ਜਿਹੜੇ ਆ ਉਹ ਇਦਾਂ ਦੇ ਹੀ ਸੀ।
ਪਹਿਲਾਂ ਜਿਹੜਾ ਤੁਹਾਨੂੰ ਮਰਿਆ ਵਾ ਤੁਹਾਡਾ ਤੁਹਾਨੂੰ ਭੁੱਲਣ ਨਹੀਂ ਡਿਆ, ਤੁਸੀਂ ਹੋਰ ਲਾਈਨਾਂ ਲਾ ਕੇ ਖਲੋਤੇ ਜੇ। ਅਸੀਂ ਭਾਈ ਸਾਹਿਬ ਕੋਈ ਕਾਤਲ ਨਹੀਂ, ਅਸੀਂ ਜ਼ਾਲਮ ਨਹੀਂ, ਅਸੀਂ ਆਪਦੇ ਹੱਕਾਂ ਵਾਸਤੇ ਲੜਦੇ ਆ। ਪਰ ਜੇ ਸਾਨੂੰ ਕੋਈ ਪ੍ਰਵੋਕ ਕਰੂਗਾ ਤੇ ਫਿਰ ਕੋਈ ਗੱਲ ਨਹੀਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ, ਜਿੱਥੇ ਮਰਜ਼ੀ ਆ ਕੇ ਟੱਕਰ ਲਿਓ। ਜਿੱਥੇ ਅੱਗੇ ਦੋ ਤਿੰਨ ਗਏ ਉੱਥੇ ਹੋਰ ਤੁਰ ਜਾਣਗੇ। ਖਾਲਸਾ ਤੇ ਖਲੋਤਾ ਵਾ, ਮੈਂ ਮਰ ਜਾਊਂਗਾ ਮਗਰੋਂ ਮੇਰਾ ਪੁੱਤ ਖੜਾ ਹੋ ਜਾਊਗਾ। ਖਾਲਸਾ ਜਿਹੜਾ ਆ ਨਾ ਉਹ ਹਮੇਸ਼ਾ ਇਸ ਤਰ੍ਹਾਂ ਹੀ ਚੱਲਦਾ ਆ ਤੇ ਚੱਲਦਾ ਰਹੂਗਾ।
ਸੁਧੀਰ ਕੁਮਾਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੇ ਸੰਦੀਪ ਸਿੰਘ ਉਰਫ ਸਨੀ ਦੇ ਨਾਲ ਪਟਿਆਲਾ ਜੇਲ੍ਹ 'ਚ ਹੋਈ ਸੂਬਾ ਸਰਹੰਦ ਦੀ ਮੌਤ ਤੋਂ ਬਾਅਦ ਅੱਜ ਉਸ ਦੇ ਘਰ ਦੇ ਵਿੱਚ ਜਿਹੜਾ ਸੀ ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਸੀਗਾ ਉਹ ਪਾਇਆ ਜਾ ਰਿਹਾ ਸੀ। ਹਾਲਾਂਕਿ ਬੇਸ਼ੱਕ ਬਹੁਤ ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਜਿਹੜਾ ਸੀਗਾ ਉਹ ਪਾਇਆ ਜਾ ਰਿਹਾ ਸੀ ਔਰ ਸੂਬਾ ਸਰਹੰਦ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਔਰ ਲਗਾਤਾਰ ਹੀ ਬਹੁਤ ਸਾਰੇ ਵੱਡੇ ਸਿੱਖ ਆਗੂ ਜਿਹੜੇ ਸਨ ਉਹਨਾਂ ਵੱਲੋਂ ਬਹੁਤ ਸਾਰੇ ਵੱਡੇ ਬਿਆਨ ਜਿਹੜੇ ਸਨ ਦਿੱਤੇ ਗਏ ਸੀ, ਜਿਸ 'ਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਕਿਸੇ ਵੀ ਤਰ੍ਹਾਂ ਦਾ ਪਾਠ ਦੇ ਭੋਗ ਜਿਹੜੇ ਉਹ ਨਾ ਪਾਏ ਜਾ ਸਕਣ। ਜਿੱਦਾਂ ਹੀ ਪਾਠ ਦੇ ਭੋਗ ਦੀ ਸੂਚਨਾ ਪ੍ਰਾਪਤ ਹੋਈ, ਦਮਦਮੀ ਟਕਸਾਲ ਦੇ ਆਗੂ ਅਤੇ ਕਈ ਹੋਰ ਨੌਜਵਾਨ ਜਿਹੜੇ ਨੇ ਉੱਥੇ ਮੌਕੇ ਤੇ ਪਹੁੰਚਦੇ ਨੇ ਅਤੇ ਉਸ ਪਾਠ ਦੇ ਭੋਗ ਨੂੰ ਜਿਹੜਾ ਹੈ ਉਹ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦਾ। ਭਾਈ ਰਣਜੀਤ ਸਿੰਘ ਸਾਡੇ ਮੌਜੂਦ ਨੇ, ਗੱਲਬਾਤ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਸਿੰਘ ਜੀ, ਜਿਸ ਤਰ੍ਹਾਂ ਕਿ ਪਹਿਲਾਂ ਹੀ ਕਿਹਾ ਗਿਆ ਸੀਗਾ ਕਿ ਸੂਬਾ ਸਰਹੰਦ ਦੇ ਪਾਠ ਦਾ ਭੋਗ ਨਾ ਪਾਇਆ ਜਾਵੇ, ਜਥੇਦਾਰ ਸ਼੍ਰੀ ਅਕਾਲ ਤਖਤ ਨੇ ਵੀ ਕਿਹਾ, ਬਹੁਤ ਸਾਰੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ, ਕੀ ਲੱਗਦਾ, ਕੀ ਕਾਰਨ ਲੱਗਦਾ ਕਿ ਅੱਜ ਫਿਰ ਭੋਗ ਪੈ ਰਿਹਾ ਸੀ, ਤੁਸੀਂ ਉੱਥੇ ਮੌਕੇ ਤੇ ਗਏ?
ਦੇਖੋ, ਪੁਲਿਸ ਪ੍ਰਸ਼ਾਸਨ ਨੇ, ਸਰਕਾਰ ਨੇ, ਹਕੂਮਤ ਨੇ ਸਿੱਖ ਕੌਮ ਨੂੰ ਵੰਗਾਰ ਪਾਉਣ ਦੀ ਦੁਬਾਰਾ ਜਿਹੜੀ ਕੋਸ਼ਿਸ਼ ਆ ਉਹ ਕੀਤੀ ਸੀ। ਇਹ ਜਿਹੜਾ ਸੂਬਾ ਸਿਉਂ ਸੀ, ਇਹ ਸੂਬਾ ਸਰਹੰਦ ਆਪਣੇ ਆਪ ਨੂੰ ਅਖਵਾਉਂਦਾ ਸੀ ਤੇ ਜਿਵੇਂ ਸੂਬੇ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਇਸ ਜ਼ਾਲਮ, ਇਸ ਦਰਿੰਦੇ, ਇਸ ਬੁੱਚੜ ਪੁਲਿਸ ਅਫਸਰ ਨੇ ਸੂਬੇ ਸਰਹੰਦ ਨੇ ਅਨੇਕਾਂ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਜਿਹੜਾ ਸ਼ਹੀਦ ਆ ਉਹ ਕੀਤਾ। ਕਿਸੇ ਦੇ ਪੱਟ ਚੀਰ ਦਿੱਤੇ ਸੀ, ਕਿਸੇ ਦੇ ਸਿਰ ਵਿੱਚ ਇਹਨੇ ਕਿੱਲ ਠੋਕ ਦਿੱਤੇ ਸੀ। ਤੇ ਜਿਵੇਂ ਭਾਈ ਮਤੀ ਦਾਸ ਜੀ ਨੂੰ ਦੋ ਫਾੜ ਕਰਕੇ ਸ਼ਹੀਦ ਕੀਤਾ ਗਿਆ ਸੀ ਮੁਗਲ ਹਕੂਮਤ ਨੇ, ਇਸੇ ਨੇ ਉਸੇ ਤਰ੍ਹਾਂ ਹੀ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਦੋ ਜੀਭਾਂ ਦੇ ਨਾਲ ਬੰਨ੍ਹ ਕੇ ਤੇ ਵਿਚਾਲਿਓਂ ਜਿਹੜਾ ਆ ਉਹ ਪਾੜ ਦਿੱਤਾ ਸੀ। ਸ਼ਰਾਬਾਂ ਪੀ ਕੇ ਸਾਡੀਆਂ ਧੀਆਂ ਭੈਣਾਂ ਦੀ ਥਾਣਿਆਂ ਦੇ ਵਿੱਚ ਜਿਹੜੀ ਪੱਤ ਆ ਉਹ ਲੁੱਟੀ ਸੀ। ਜੁਝਾਰੂ ਸਿੰਘਾਂ ਦੇ ਘਰ ਜਿਹੜੇ ਆ ਉਹ ਢਾਹ ਦਿੱਤੇ ਸੀ। ਤੇ ਇਹ ਇੰਨਾ ਜ਼ਾਲਮ ਸੀ ਕਿ ਇਹ ਕਹਿੰਦਾ ਸੀ ਕਿ ਮੈਨੂੰ ਸੂਬਾ ਸਰਹੰਦ ਹੀ ਸਮਝੋ। ਪਰ ਜਦੋਂ ਸੂਬਾ ਸਰਹੰਦ ਨੂੰ ਫਿਰ ਬਾਬਾ ਬੰਦਾ ਸਿੰਘ ਜੀ ਬਹਾਦਰ ਗਰਜੇ ਤੇ ਉਹਨਾਂ ਨੇ ਸੂਬੇ ਸਰਹੰਦ ਨੂੰ ਜਿਹੜੀ ਮੌਤ ਦੀ ਜਿਹੜੀ ਸਜ਼ਾ ਆ ਉਹ ਦਿੱਤੀ ਖਾਲਸਾਈ ਪਰੰਪਰਾਵਾਂ ਅਨੁਸਾਰ। ਤੇ ਇਸੇ ਤਰ੍ਹਾਂ ਹੀ ਫਿਰ ਕੌਮੀ ਯੋਧੇ ਭਾਈ ਸੰਦੀਪ ਸਿੰਘ ਸੰਨੀ ਨੇ ਪਟਿਆਲਾ ਜੇਲ੍ਹ ਦੇ ਵਿੱਚ ਇਸ ਦੁਸ਼ਟ ਨੂੰ ਜਿਹੜਾ ਸੋਧ ਕੇ ਖਾਲਸਾਈ ਪਰੰਪਰਾਵਾਂ ਅਨੁਸਾਰ ਇਤਿਹਾਸ ਸਿਰਜਿਆ। ਤੇ ਇਸ ਦੁਸ਼ਟ ਦਾ ਜਿਹੜਾ ਭੋਗ ਆ ਸਿੱਖ ਮਰਿਆਦਾ ਅਨੁਸਾਰ, ਸਿੱਖ ਰਵਾਇਤਾਂ ਅਨੁਸਾਰ, ਸਿੱਖ ਰਸਮਾਂ ਅਨੁਸਾਰ ਜਿਹੜਾ ਆ ਉਹ ਨਹੀਂ ਪੈ ਸਕਦਾ ਸੀ। ਪਰ ਪੁਲਿਸ ਪ੍ਰਸ਼ਾਸਨ ਨੇ ਤੇ ਪਰਿਵਾਰ ਨੇ ਜਿਹੜੀ ਕੋਸ਼ਿਸ਼ ਆ ਉਹ ਕੀਤੀ ਤੇ ਫਿਰ ਸਿੰਘਾਂ ਨੇ ਵੀ ਜਿਹੜਾ ਆਪਣਾ ਫਰਜ਼ ਨਿਭਾਇਆ ਸੀ। ਪੰਜ ਸਿੰਘ ਸੀ, ਦਾਸ ਸੀ, ਨਾਲ ਭਾਈ ਭੁਪਿੰਦਰ ਸਿੰਘ 6 ਜੂਨ, ਪਰਮਜੀਤ ਸਿੰਘ ਅਕਾਲੀ ਅਤੇ ਦੋ ਸਿੰਘ ਹੋਰ ਸੀ। ਅਸੀਂ ਪੰਜਾਂ ਸਿੰਘਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਭਾਜੜ ਆ ਉਹ ਪਾ ਦਿੱਤੀ। ਜਦੋਂ ਉੱਥੇ ਜਾ ਕੇ ਪਹਿਲਾ ਜੈਕਾਰਾ ਗਜਾਇਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ, ਬੁੱਚੜ ਥਾਣੇਦਾਰ ਮੁਰਦਾਬਾਦ, ਤੇ ਪੁਲਿਸ ਪ੍ਰਸ਼ਾਸਨ ਨੂੰ ਜਿਹੜੀਆਂ ਭਾਜੜਾਂ ਆ ਉਹ ਪੈ ਗਈਆਂ। ਸੋ ਇਹੋ ਜਿਹੇ ਬੁੱਚੜਾਂ ਦੇ ਜਿਹੜੇ ਭੋਗ ਆ ਉਹ ਸਿੱਖ ਰਵਾਇਤਾਂ ਅਨੁਸਾਰ ਜਿਹੜੇ ਆ ਉਹ ਨਹੀਂ ਪੈਣੇ ਚਾਹੀਦੇ। ਇਹੋ ਜਿਹੇ ਬੁੱਚੜਾਂ ਦੀਆਂ ਜਿਹੜੀਆਂ ਲਾਸ਼ਾਂ ਆ ਉਹਨੂੰ ਤਾਂ ਜਿਹੜੇ ਕੁੱਤੇ ਆ ਉਹ ਵੀ ਨਹੀਂ ਖਾਂਦੇ। ਸੋ ਇਹ ਜੋ ਕੁਝ ਕੁਕਰਮ ਕੀਤਾ ਜਾਣ ਲੱਗਾ ਸੀ, ਸੋ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਦੇ। ਅਸੀਂ ਚਾਹੁੰਦੇ ਸੀ ਕਿ ਅਸੀਂ ਖੁਦ ਉੱਥੇ ਪਹੁੰਚ ਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠੀਏ ਤੇ ਉੱਥੇ ਪਾਠ ਕਰਕੇ ਤੇ ਆਪਣੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਅਰਦਾਸ ਕਰੀਏ ਜਿਹੜੇ ਇਸ ਸੂਬੇ ਸਰਹੰਦ ਨੇ, ਇਸ ਜ਼ਾਲਮ ਨੇ ਜਿਹੜੇ ਕੋਹ ਕੋਹ ਕੇ ਜਿਹੜੇ ਸ਼ਹੀਦ ਆ ਉਹ ਕੀਤੇ ਸੀ।
ਲੇਕਿਨ ਜਿਹੜੇ ਵਿਅਕਤੀ ਵੱਲੋਂ ਜਾਂ ਜਿਹੜੇ ਸਿੰਘ ਵੱਲੋਂ ਪਾਠ ਕੀਤਾ ਜਾ ਰਿਹਾ, ਅਰਦਾਸ ਕੀਤੀ ਜਾ ਰਹੀ ਸੀਗੀ, ਉਹਨੂੰ ਪਹਿਲਾਂ ਹੀ ਕਿਹਾ ਗਿਆ ਸੀਗਾ ਕਿਸੇ ਵੀ ਤਰ੍ਹਾਂ ਦੀ ਅਰਦਾਸ ਨਾ ਕੀਤੀ ਜਾਵੇ। ਕੀ ਲੱਗਦਾ ਇਹ ਵੀ ਘੋਰ ਅਪਰਾਧ ਹੈਗਾ, ਉਸ ਨੂੰ ਵੀ ਦੰਡ ਕੀਤਾ ਜਾਵੇ?
ਜੇ ਉਸ ਬੰਦੇ ਦਾ, ਉਸ ਗ੍ਰੰਥੀ ਦਾ, ਉਸ ਪਾਠੀ ਦਾ, ਉਸ ਕੀਰਤਨੀਏ ਦਾ ਸਾਨੂੰ ਪਤਾ ਲੱਗ ਗਿਆ ਨਾ, ਤੇ ਜੀਭ ਦੇ ਪਿੱਛੇ ਬੰਨ੍ਹ ਕੇ ਉਹਨੂੰ ਇਹੋ ਜਿਹੀ ਸਜ਼ਾ ਦੇਵਾਂਗੇ ਕਿ ਖਾਲਸਾਈ ਪਰੰਪਰਾਵਾਂ ਅਨੁਸਾਰ ਉਹਦਾ ਇਹੋ ਜਿਹਾ ਹਾਲ ਕਰਾਂਗੇ ਕਿ ਉਹਦੀਆਂ ਪੀੜ੍ਹੀਆਂ ਜਿਹੜੀਆਂ ਆ ਉਹ ਯਾਦ ਰੱਖਣਗੀਆਂ, ਕਿਉਂਕਿ ਉਹਨੇ ਜਿਹੜਾ ਕੁਕਰਮ ਕੀਤਾ ਆ ਉਹ ਕੋਈ ਛੋਟਾ ਨਹੀਂ। ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਇਸ ਵਿਅਕਤੀ ਦੀ ਪਹਿਚਾਣ ਕਰਕੇ ਤੇ ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਖਾਲਸਾ ਪੰਥ ਵੱਲੋਂ ਜਿਹੜਾ ਆ ਉਹ ਛੇਕਿਆ ਜਾਣਾ ਚਾਹੀਦਾ ਆ। ਤੇ ਉਹਨਾਂ
ਲੇਕਿਨ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਪਹਿਲਾਂ ਹੀ ਬਹੁਤ ਮੌਜੂਦ ਸੀਗਾ, ਕੀ ਲੱਗਦਾ ਸੀਗਾ ਕਿ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਜਿਹੜੀ ਤੁਸੀਂ ਕਰਨ ਚੱਲੇ ਸੀ, ਕੀ ਲੱਗਦਾ ਉਹਨਾਂ ਨੂੰ ਪਹਿਲਾਂ ਪਤਾ ਸੀ ਇਹ ਚੀਜ਼ਾਂ ਹੋ ਸਕਦੀਆਂ ਨੇ?
ਦੇਖੋ, ਪੁਲਿਸ ਪ੍ਰਸ਼ਾਸਨ ਨੇ ਤਾਂ ਉੱਥੇ ਆਉਣਾ ਹੀ ਸੀ, ਕਿਉਂਕਿ ਇਹ ਪੁਲਿਸ ਪ੍ਰਸ਼ਾਸਨ ਦਾ ਹੀ ਬੰਦਾ ਸੀ ਤੇ ਇਸ ਪੁਲਿਸ ਪ੍ਰਸ਼ਾਸਨ ਨੇ, ਸਰਕਾਰ ਨੇ ਹੀ ਆਤੰਕ ਜਿਹੜਾ ਆ ਉਹ ਮਚਾਇਆ ਹੋਇਆ ਸੀ। ਤੇ ਸਾਨੂੰ ਵੀ ਪਤਾ ਸੀ ਕਿ ਉੱਥੇ ਬਹੁਤ ਜ਼ਿਆਦਾ ਪੁਲਿਸ ਹੋਣੀ ਆ, ਪਰ ਇਹੋ ਜਿਹੇ ਭੋਗ ਅਸੀਂ ਪਹਿਲਾਂ ਵੀ ਕਈ ਰੋਕੇ ਆ ਇਹੋ ਜਿਹੇ ਜ਼ਾਲਮਾਂ ਦੇ, ਤੇ ਹੁਣ ਵੀ ਅੱਜ ਜਿਹੜਾ ਆ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਰੋਕਿਆ ਆ। ਦਾਸ ਦੇ ਨਾਲ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਸਾਬਕਾ ਪ੍ਰਧਾਨ ਭਾਈ ਬਲਵੰਤ ਸਿੰਘ ਗੋਪਾਲਾ ਖੜੇ ਆ। ਤੇ ਅਸੀਂ ਸੰਗਤ ਨੂੰ ਦੱਸ ਦਈਏ, ਜਦੋਂ ਐਸਐਸਪੀ ਸਵਰਨ ਘੋਟਣਾ ਤੇ ਉਹ ਵੀ ਬੜਾ ਜ਼ਾਲਮ ਸੀ, ਜਿਹਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ, ਭਾਈ ਗੁਰਦੇਵ ਸਿੰਘ ਦੇਬੂ ਨੂੰ ਸ਼ਹੀਦ ਕੀਤਾ ਸੀ, ਤੇ ਉਹਦਾ ਭੋਗ ਵੀ ਜਲੰਧਰ ਦੇ ਵਿੱਚ ਜਾ ਕੇ ਜਿਹੜਾ ਆ ਭਾਈ ਬਲਵੰਤ ਸਿੰਘ ਗੋਪਾਲਾ ਤੇ ਭਾਈ ਸਤਨਾਮ ਸਿੰਘ ਮਨਾਵਾ ਨੇ, ਦੋ ਸਿੰਘਾਂ ਨੇ ਉਹਦਾ ਭੋਗ ਰੋਕ ਦਿੱਤਾ ਸੀ। ਤੇ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਦਾ ਇਤਿਹਾਸ ਉਦੋਂ ਵੀ ਸਿਰਜਿਆ ਸੀ ਤੇ ਅੱਜ ਵੀ ਪੰਜ ਸਿੰਘਾਂ ਨੇ ਜਿਹੜਾ ਆ ਸਿਰਜਣ ਦਾ ਜਿਹੜਾ ਯਤਨ ਹੈ ਕੀਤਾ, ਗੁਰੂ ਸਾਹਿਬ ਨੇ ਜਿਹੜੀ ਸੇਵਾ ਆ ਲਈ। ਤੇ ਬਾਕੀ ਜਿਹੜੇ ਪੁਲਿਸ ਮੁਲਾਜ਼ਮ ਹੀ ਆ, ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ ਜਾਂ ਜਿਹੜੇ ਬਾਹਰ ਆ, ਇਹਨਾਂ ਦੇ ਭੋਗ ਵੀ ਸਿੱਖ ਰਵਾਇਤਾਂ ਅਨੁਸਾਰ ਜਿਹੜੇ ਆ ਨਹੀਂ ਪੈਣ ਦਿੱਤੇ ਜਾਣਗੇ। ਇਹ ਸਿੱਖ ਨਹੀਂ ਆ, ਇਹ ਤੇ ਜ਼ਾਲਮ ਆ, ਇਹ ਤੇ ਦਰਿੰਦੇ ਆ। ਇਹ ਜ਼ਾਲਮ ਥਾਣੇਦਾਰ ਬੁੱਚੜ ਸੂਬਾ ਸਰਹੰਦ, ਇਹ ਅਬਦਾਲੀ ਨਾਲੋਂ, ਮੱਸੇ ਰੰਗੜ ਦੇ ਨਾਲੋਂ, ਮੀਰ ਮੰਨੂ ਦੇ ਨਾਲੋਂ, ਫਰੁਖਸੀਅਰ ਦੇ ਨਾਲੋਂ, ਜਨਰਲ ਡਾਇਰ ਦੇ ਨਾਲੋਂ, ਬੁੱਚੜ ਬੇਅੰਤ ਸਿੰਘ ਦੇ ਨਾਲੋਂ ਜਿਹੜਾ ਆ ਉਹ ਘੱਟ ਨਹੀਂ ਸੀ। ਸੋ ਇਹਦੇ ਜ਼ੁਲਮਾਂ ਨੂੰ, ਇਹਦੇ ਪਾਪਾਂ ਨੂੰ ਹਮੇਸ਼ਾ ਜਿਹੜਾ ਚੇਤਾ ਰੱਖਿਆ ਜਾਏਗਾ ਤੇ ਇਹਨੂੰ ਹਮੇਸ਼ਾ ਜਿਹੜੀਆਂ ਲਾਹਨਤਾਂ ਆ ਉਹ ਪੈਂਦੀਆਂ ਰਹਿਣਗੀਆਂ। ਇਹ ਸੂਬੇ ਸਰਹੰਦ ਵਰਗੇ ਜਿਹੜੇ ਹੁਣ ਵੀ ਦੁਸ਼ਟ ਪੁਲਿਸ ਅਫਸਰ ਆ, ਉਹ ਵੀ ਯਾਦ ਰੱਖਣ ਕਿ ਜੇਕਰ ਇੰਦਰਾ ਗਾਂਧੀ ਆਏਗੀ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਵਰਗੇ ਸੂਰਮੇ ਵੀ ਉਹ ਜਨਮ ਲੈਂਦੇ ਰਹਿਣਗੇ। ਜੇਕਰ ਜਨਰਲ ਵੈਦਿਆ ਵਰਗੇ ਦਰਬਾਰ ਸਾਹਿਬ ਤੇ ਹਮਲਾ ਕਰਨਗੇ ਤੇ ਭਾਈ ਸੁੱਖਾ ਜਿੰਦਾ ਵਰਗੇ ਜਿਹੜੇ ਸੂਰਮੇ ਆ ਉਹ ਸਾਡੇ ਗੱਜਣਗੇ। ਤੇ ਜੇਕਰ ਆ ਬਾਂਦਰ ਸੈਨਾ ਦੁਸ਼ਟ ਸੂਰੀ ਵਰਗੇ ਜਿਹੜੇ ਆ ਉਹ ਸੰਤਾਂ ਦੇ ਖਿਲਾਫ, ਸਿੱਖ ਨਾਇਕਾਂ ਦੇ ਖਿਲਾਫ, ਗੁਰੂ ਘਰ ਦੇ ਖਿਲਾਫ, ਮਰਿਆਦਾ ਦੇ ਖਿਲਾਫ ਭੌਂਕਣਗੇ ਤੇ ਫਿਰ ਭਾਈ ਸੰਦੀਪ ਸਿੰਘ ਸੰਨੀ ਵਰਗੇ ਸੂਰਮੇ ਜਿਹੜੇ ਆ ਉਹ ਫਿਰ ਇਦਾਂ ਹੀ ਜਿਹੜਾ ਪਟਾਕਾ ਆ ਉਹ ਪਾਉਂਦੇ ਹੁੰਦੇ ਆ। ਭਾਈ ਸੰਦੀਪ ਸਿੰਘ ਸੰਨੀ ਦੇ ਐਕਸ਼ਨ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਓਨੀ ਹੀ ਘੱਟ ਆ। ਭਾਈ ਸੰਦੀਪ ਸਿੰਘ ਸੰਨੀ ਸਾਡੀ ਇੱਕ ਸਿੱਖ ਕੌਮ ਦਾ ਯੋਧਾ ਆ ਤੇ ਜਿਹੜੇ ਲੋਕ ਆ ਸੂਰੀ ਜਿਹੜਾ ਕੂੜੇ ਦੇ ਢੇਰ 'ਚ ਮਰਿਆ, ਜਿਹੜੇ ਉਹਨੂੰ ਸ਼ਹੀਦ ਬਣਾਉਣਾ ਚਾਹੁੰਦੇ ਆ, ਇਹਨਾਂ ਦੇ ਪਹਿਲੇ ਵੀ ਸ਼ਹੀਦ ਜਿਹੜੇ ਆ ਉਹ ਇਦਾਂ ਦੇ ਹੀ ਸੀ। ਤੇ ਕੋਈ ਗੱਲ ਨਹੀਂ, ਤੁਸੀਂ ਭਾਵੇਂ ਸੂਰੀ ਨੂੰ ਸ਼ਹੀਦ ਮੰਨੋ, ਭਾਵੇਂ ਜੋ ਮਰਜ਼ੀ ਮੰਨੋ, ਉਹ ਸਿੱਖ ਕੌਮ ਦਾ ਜਿਹੜਾ ਦੁਸ਼ਮਣ ਸੀ ਤੇ ਉਹਨੂੰ ਖਾਲਸਾਈ ਪਰੰਪਰਾਵਾਂ ਅਨੁਸਾਰ ਜਿਹੜੀ ਸਜ਼ਾ ਆ ਉਹ ਦਿੱਤੀ ਗਈ ਹੈ।
ਲੇਕਿਨ ਰਣਜੀਤ ਸਿੰਘ ਜੀ, ਜਿੱਦਾਂ ਕਿਹਾ ਜਾ ਰਿਹਾ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਸੰਦੀਪ ਸਿੰਘ ਸੰਨੀ ਤੇ ਬਹੁਤ ਤਸ਼ੱਦਦ ਢਾਇਆ ਗਿਆ, ਕਹਿੰਦੇ ਕਿ ਪੰਜ ਪੰਜ ਕਸ਼ਹਿਰੇ ਜਿਹੜੇ ਸੀਗੇ ਉਹਦੇ ਖੂਨ ਨਾਲ ਲਪਤਪ ਸੀਗੇ, ਜਿਹੜਾ ਥੱਲੜਾ ਹਿੱਸਾ ਸੀਗਾ ਬਹੁਤ ਜ਼ਿਆਦਾ ਡੈਮੇਜ ਕੀਤਾ ਗਿਆ।
ਤੁਹਾਨੂੰ ਲੱਗਦਾ ਹੈ ਕਿ ਕਹਿੰਦੇ ਕਿ ਜਦੋਂ ਸਤਨਾਮ ਵਾਹਿਗੁਰੂ ਬੋਲਦਾ ਸੀ ਤਾਂ ਕਹਿੰਦੇ ਤੂੰ ਸਤਨਾਮ ਵਾਹਿਗੁਰੂ ਵੀ ਨਹੀਂ ਬੋਲਣਾ। ਕੀ ਲੱਗਦਾ ਤੁਹਾਨੂੰ, ਜੇ ਅਸੀਂ ਪੰਜਾਬ ਦੇ ਵਿੱਚ ਹੀ ਆਪਣੇ ਨੌਜਵਾਨਾਂ ਨੂੰ ਸੇਫ ਨਹੀਂ ਰੱਖ ਸਕਦੇ ਤੇ ਕਿੱਥੇ ਆਪਾਂ ਸੇਫ ਆਪਣੇ ਆਪ ਨੂੰ ਸਮਝਾਂਗੇ?
ਦੇਖੋ, ਪੰਜਾਬ ਪੁਲਿਸ ਦਾ ਨਾ ਇਸ ਸਰਕਾਰ ਦਾ ਵਤੀਰਾ ਅੱਜ ਵੀ ਜਿਉਂ ਦੀ ਤਿਉਂ ਆ। ਜੋ ਕੁਝ ਖਾੜਕੂਵਾਦ ਦੇ ਵੇਲੇ ਪੰਜਾਬ ਪੁਲਿਸ ਕਰਦੀ ਰਹੀ ਆ, ਉਹ ਅੱਜ ਵੀ ਪੰਜਾਬ ਪੁਲਿਸ ਗਾਹੇ ਬਗਾਹੇ ਅੱਜ ਵੀ ਨੌਜਵਾਨਾਂ ਦੇ ਨਾਲ ਜਿਹੜਾ ਆ ਉਹੀ ਕੁਝ ਕਰ ਸਕਦੀ ਆ। ਤੁਸੀਂ ਭਾਈ ਸੰਦੀਪ ਸਿੰਘ ਸੰਨੀ ਦੀ ਗੱਲ ਕੀਤੀ ਆ ਤੇ ਇਸ ਦੇ ਨਾਲ ਹੀ ਤੁਸੀਂ ਦੇਖੋ ਕਿ ਕਿੰਨੇ ਸਿੰਘ ਜਿਹੜੇ ਥਾਣਿਆਂ ਦੇ ਵਿੱਚ ਜਿਹੜਾ ਰੁਲਦੇ ਆ। ਆਮ ਸਿੱਖ ਦੀ ਤਾਂ ਗੱਲ ਛੱਡੋ, ਇੱਥੇ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਨਹੀਂ ਬਖਸ਼ਿਆ, ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਨਹੀਂ ਬਖਸ਼ਿਆ, ਮਨੁੱਖੀ ਹੱਕਾਂ ਦੇ ਪਹਿਰੇਦਾਰ ਭਾਈ ਜਸਵੰਤ ਸਿੰਘ ਖਾਲੜਾ ਨੂੰ ਨਹੀਂ ਬਖਸ਼ਿਆ, ਵਕੀਲ ਸਨ ਰੋਪੜ ਤੋਂ ਭਾਈ ਕੁਲਵੰਤ ਸਿੰਘ, ਉਹਨਾਂ ਨੂੰ ਜਿਹੜਾ ਨਹੀਂ ਬਖਸ਼ਿਆ। ਪੁਲਿਸ ਨੇ ਪਹਿਲਾਂ ਵੀ ਬੜੇ ਬੜੇ ਜਿਹੜੇ ਜ਼ੁਲਮ ਕੀਤੇ ਤੇ ਅੱਜ ਵੀ ਪੁਲਿਸ ਦਾ ਜਿਹੜਾ ਵਤੀਰਾ ਆ ਜਿਉਂਦਾ ਤਿਉਂ ਆ। ਪਰ ਸੂਬੇ ਸਰਹੰਦ ਦਾ ਜੋ ਹਸ਼ਰ ਹੋਇਆ ਆ ਪੁਲਿਸ ਮੁਲਾਜ਼ਮਾਂ ਨੂੰ, ਉਹਦੇ ਤੋਂ ਹੁਣ ਜਿਹੜਾ ਕੁਝ ਸਿੱਖ ਲੈਣਾ ਚਾਹੀਦਾ ਆ।
ਬਿਲਕੁਲ ਬਿਲਕੁਲ। ਉਸ ਜਿਹੜੀਆਂ ਤਸਵੀਰਾਂ ਸਨ ਉਹ 'ਚ ਇੱਕ ਤਸਵੀਰ ਬੜੀ 6 ਜੂਨ ਜੀ ਤੁਹਾਡੀ ਫੇਰ ਭੁਪਿੰਦਰ ਸਿੰਘ ਜੀ ਤੁਹਾਡੀ ਸਾਹਮਣੇ ਆ ਰਹੀ ਹੈ, ਜਿਸ 'ਚ ਤੁਸੀਂ ਕਹਿ ਰਹੇ ਹੋ ਕਿ ਤੇਰਾ ਨਾਮ ਮੈਂ ਯਾਦ ਰੱਖ ਲਿਆ। ਕਿਹਦਾ ਨਾਮ ਯਾਦ ਰੱਖ ਲਿਆ ਔਰ ਕਿਸ ਕਰਕੇ ਨਾਮ ਯਾਦ ਰੱਖਿਆ ਪਹਿਲਾਂ?
ਦੇਖੋ, ਜਦੋਂ ਆਪਾਂ ਉਹਦੇ ਬੁੱਚੜ ਪੁਲਿਸ ਵਾਲੇ ਦੇ ਖਿਲਾਫ ਬੋਲ ਰਹੇ ਸੀਗੇ ਤੇ ਇੱਕ ਪੁਲਿਸ ਵਾਲਾ ਨੂੰ ਕਹਿਣ ਡਿਆ ਸੀਗਾ ਕਿ ਉਹ ਬਹਾਦਰ ਆ, ਤੇ ਸਾਡੇ ਨਾਲ ਧੱਕਾ ਮੁੱਕੀ ਕਰ ਰਿਹਾ ਸੀਗਾ ਤੇ ਬੜੀ ਬਦਤਮੀਜ਼ੀ ਦੇ ਨਾਲ ਬੋਲ ਰਿਹਾ ਸੀਗਾ, ਤੇ ਇਸ ਕਰਕੇ ਉਹਨੂੰ ਕਿਹਾ ਸੀਗਾ ਵੀ ਜਿਹੜੇ ਰਾਹੇ ਸੂਬਾ ਗਿਆ ਤੂੰ ਉਸ ਰਾਹੇ ਨਾ ਤੁਰ, ਨਹੀਂ ਤੇ ਅਸੀਂ ਨਾ ਸਾਨੂੰ ਸਾਰਿਆਂ ਦੇ ਯਾਦ ਆ ਵੀ ਕਿਹੜਾ ਕੀ ਕਰ ਰਿਹਾ ਵਾ।
ਲੇਕਿਨ ਕਹਿੰਦੇ ਨੇ ਕਿ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਬੜਾ ਜ਼ਰੂਰੀ ਹੁੰਦਾ ਆ, ਤੁਸੀਂ ਉੱਥੇ ਪਹੁੰਚੇ, ਰੋਕਿਆ, ਕੀ ਕਾਰਨ ਕੀ ਸਮਝਦੇ ਪਏ ਸੀ ਜਿਹੜਾ ਸਾਰਾ ਕਾਰਜਕ੍ਰਮ ਜਾਂ ਤੁਸੀਂ ਕੀਤਾ ਜਾਂ ਤੁਸੀਂ ਵਿਰੋਧ ਜਿਹੜਾ ਕੀਤਾ ਸਾਰਾ ਪਿੱਛੇ?
ਦੇਖੋ, ਜਦੋਂ ਇਹ ਸੂਬਾ ਸਰਹੰਦ ਨੇ 14-14 ਸਾਲਾਂ ਦੇ, 18-18 ਸਾਲਾਂ ਦੇ ਬੱਚੇ ਚੁੱਕ ਕੇ ਮਾਰ ਦਿੱਤੇ, ਲਾਪਤਾ ਕਰ ਗਏ, ਜਦੋਂ ਉਹਨਾਂ ਦੇ ਭੋਗ ਨਹੀਂ ਪਏ ਤੇ ਫਿਰ ਇਹਦਾ ਕਿਵੇਂ ਪਏਗਾ? ਜਿਹੜੇ ਸਾਡੇ ਛੋਟੇ-ਛੋਟੇ ਕੌਮ ਦੇ ਬੱਚੇ ਮਾਰ ਦਿੱਤੇ, ਨੌਜਵਾਨ ਮਾਰ ਦਿੱਤੇ, ਜਦੋਂ ਉਹਨਾਂ ਦੇ ਭੋਗ ਪੈ ਜਾਣਗੇ ਮੁੜ ਕੇ ਵੇਖਾਂਗੇ ਵੀ ਇਹਦਾ ਪੈਣ ਦੇਣਾ ਕਿ ਨਹੀਂ ਪੈਣ ਦੇਣਾ। ਜਿਹੜਾ ਬੰਦਾ ਇੱਕ ਸਿੱਖੀ ਦੇ ਵਿਰੋਧ 'ਚ ਆ ਗਿਆ, ਸਿੱਖਾਂ ਦੇ ਨਹੀਂ ਸਿੱਖੀ ਦੇ ਵਿਰੋਧ 'ਚ ਆ ਗਿਆ, ਦਮਾਲਿਆਂ ਦੇ ਵਿਰੋਧ 'ਚ ਆ ਗਿਆ, ਦਸਤਾਰਾਂ ਦੇ, ਦਾੜਿਆਂ ਦੇ, ਕਸ਼ਹਿਰਿਆਂ ਦੇ, ਕੜਿਆਂ ਦੇ, ਗਾਤਰਿਆਂ ਦੇ ਵਿਰੋਧ 'ਚ ਆ ਗਿਆ, ਫਿਰ ਉਹ ਸਿੱਖ ਕਿੱਥੋਂ ਰਹਿ ਗਿਆ? ਫਿਰ ਸਿੱਖੀ ਰਵਾਇਤਾਂ ਅਨੁਸਾਰ ਉਹਦਾ ਭੋਗ ਨਹੀਂ ਪਾਊਗਾ ਤੇ ਅਸੀਂ ਰੋਕਾਂਗੇ, ਡਟ ਕੇ ਰੋਕਾਂਗੇ। ਗਾਂਹ ਵੀ ਕੋਈ ਕਰੇਗਾ ਤੇ ਤਾਂ ਵੀ ਆਪਾਂ ਖਲੋਤੇ ਆ। ਜਦੋਂ ਫੈਡਰੇਸ਼ਨ ਨੇ ਪਹਿਲਾ ਭੋਗ ਰੋਕਿਆ, ਭਾਈ ਸਾਹਿਬ ਨੇ ਹੁਣੇ ਦੱਸਿਆ ਸਵਰਨ ਘੋਟਣੇ ਦਾ, ਅਸੀਂ ਇਹਦਾ ਰੋਕਿਆ। ਗਾਂਹ ਵੀ ਜਿਹੜੇ ਬੁੱਚੜ ਪੁਲਿਸ ਵਾਲੇ ਮਰਨਗੇ, ਭਾਵੇਂ ਖਾਲਸੇ ਦੇ ਹੱਥੋਂ ਮਰਨ, ਭਾਵੇਂ ਕਿਸ ਤਰ੍ਹਾਂ ਮਰਜ਼ੀ ਮਰਨ, ਉਹਨਾਂ ਦੇ ਜਿਹੜੇ ਭੋਗ ਆ ਸਿੱਖ ਰਵਾਇਤਾਂ ਅਨੁਸਾਰ ਨਹੀਂ ਪੈਣ ਦਿੱਤੇ ਜਾਣਗੇ।
ਅਕਸਰ ਹੀ ਜਿਹੜੀ ਸਿੱਖ ਕਮਿਊਨਿਟੀ ਇਹਨਾਂ ਨੂੰ ਹਿੰਦੂਆਂ ਦੇ ਨਾਲ ਅਲੱਗ ਵੇਖਿਆ ਜਾਂਦਾ। ਤੁਹਾਡੀ ਮੈਂ ਇੱਕ ਪੋਸਟ ਪੜ੍ਹ ਰਿਹਾ ਸੀ ਜਿਸ ਵਿੱਚ ਤੁਸੀਂ ਲਿਖਿਆ ਕਿ ਜਿਹੜਾ ਗੀਤਾ ਦੇ ਕੁਝ ਅੰਗ ਸੀਗੇ ਜੋ ਪਾਟੇ ਮਿਲੇ ਨੇ ਦੁਰਗਿਆਣਾ ਮੰਦਿਰ ਦੇ ਵਿੱਚ, ਇੱਕ ਬੱਚੇ ਸੀਗੇ ਉਹ ਬਾਥਰੂਮ ਕਰਦੇ ਹੋਏ ਨਜ਼ਰ ਆ ਰਹੇ। ਤੁਸੀਂ ਪੋਸਟ ਪਾਈ ਬੜੇ ਦੁਖੀ ਹਿਰਦੇ ਦੇ ਨਾਲ, ਕੀ ਕਾਰਨ ਸਮਝਦੇ ਹੋ ਕਿ ਲੱਗਦਾ ਕਿ ਇਹ ਜਿਹੜੀ ਭਾਈਬੰਦਕ ਸਾਂਝ ਆ ਇਹਨੂੰ ਜਾਣਬੁੱਝ ਕੇ ਲੋਕ ਢਾਹ ਲਾਉਣ ਦੀ ਕੋਸ਼ਿਸ਼ ਕਰਦੇ, ਲੇਕਿਨ ਅਸੀਂ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ ਜਾਂ ਪਿਆਰ ਦੇ ਜਿਹੜਾ ਇੱਕ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕਰਦੇ ਆ?
ਦੇਖੋ, ਸਾਡਾ ਕਿਸੇ ਧਰਮ ਨਾਲ, ਜਾਤ ਦੇ ਨਾਲ, ਕਿਸੇ ਨਾਲ ਕੋਈ ਵੈਰ ਨਹੀਂ ਹੈਗਾ। ਸਾਡਾ ਤੇ ਵੈਰ ਆ ਉਹ ਜਿਹੜੇ ਭੜਕਾਊ ਲੋਕ ਆ, ਜਿਹੜੇ ਸਿੱਖੀ ਦੇ ਖਿਲਾਫ ਬੋਲਦੇ ਆ, ਹੁਣ ਸੂਰੀ ਇੰਨੀ ਬਕਵਾਸ ਕਰਦਾ ਸੀਗਾ ਤੇ ਸੂਰੀ ਦਾ ਸੋਧਾ ਲਾ ਦਿੱਤਾ। ਸੂਰੀ ਤੋਂ ਇਲਾਵਾ ਕਿੰਨੇ ਲੱਖਾਂ ਹੀ ਹਿੰਦੂ ਇੱਥੇ ਰਹਿੰਦੇ ਆ, ਕਿਸੇ ਨਾਲ ਸਾਡੀ ਕੋਈ ਲੜਾਈ ਨਹੀਂ।
ਉਹਦਾ ਭਰਾ ਤੇ ਹੁਣ ਵੀ ਕਹਿੰਦਾ ਜੋ ਸੰਦੀਪ ਨਾਲ ਹੋਇਆ ਬੜਾ ਵਧੀਆ ਹੋਇਆ, ਇਹ ਹੋਣਾ ਚਾਹੀਦਾ ਸੀਗਾ, ਬਹੁਤ ਵੱਡੀ ਉਹਨੇ ਵੀਡੀਓ ਪਾਈ ਆ।
ਤੇ ਫਿਰ ਸਿੱਖ ਕਿਤੇ ਮੁੱਕ ਥੋੜਾ ਗਏ ਨੇ, ਉਹਨੂੰ ਵੀ ਕਿਤੇ ਨਾ ਕਿਤੇ ਕੋਈ ਟੱਕਰ ਜੂਗਾ। ਮਰਿਆਦਾ 'ਚ ਰਹਿ ਕੇ ਕੋਈ ਵੀ ਗੱਲ ਕਰੇ, ਸਾਡਾ ਕੋਈ ਵਿਰੋਧ ਕਰੇ, ਜਿੱਥੇ ਆਪਾਂ ਗਲਤ ਆ ਸਾਡਾ ਵਿਰੋਧ ਕਰੇ। ਇੱਥੇ ਆਪਾਂ ਤੇ ਚਲੋ ਸੰਵਿਧਾਨ ਨੂੰ ਮੰਨੀਏ ਚਾਹੇ ਨਾ ਮੰਨੀਏ, ਸੰਵਿਧਾਨ ਇਹਨਾਂ ਦਾ ਇਹ ਕਹਿੰਦਾ ਵਾ ਕਿ ਬੋਲਣ ਦੀ ਆਜ਼ਾਦੀ ਆ ਤੇ ਬੋਲੋ, ਪਰ ਭੌਂਕਣ ਦੀ ਆਜ਼ਾਦੀ ਨਹੀਂ ਹੈਗੀ। ਭੌਂਕਣ ਨਹੀਂ ਦੇਣਾ ਆਪਾਂ ਕਿਸੇ ਨੂੰ ਆਪਣੀ ਕੌਮ ਦੇ ਖਿਲਾਫ, ਉਹਨੂੰ ਠੋਕਾਂਗੇ। ਖਾਲਸਾ ਕਿਤੇ ਨਾ ਕਿਤੇ ਜਿਹੜਾ ਸਾਡੇ ਖਿਲਾਫ ਬੋਲੂਗਾ, ਸਾਡੀਆਂ ਪਰੰਪਰਾਵਾਂ ਦੇ ਖਿਲਾਫ ਬੋਲੂਗਾ, ਸਾਡੇ ਇਤਿਹਾਸ ਦੇ, ਸਾਡੇ ਸ਼ਹੀਦਾਂ ਦੇ ਖਿਲਾਫ ਬੋਲੂਗਾ, ਤੇ ਖਾਲਸਾ ਜਿਹੜਾ ਸ਼ੁਰੂ ਤੋਂ ਹੀ ਉਹ ਮੈਦਾਨ 'ਚ ਡਟਦਾ ਆਇਆ ਵਾ ਤੇ ਕੋਈ ਨਾ ਕੋਈ ਹੋਰ ਵੀ ਡਟ ਜਾਏਗਾ, ਕੋਈ ਚੱਕਰ ਨਹੀਂਗਾ ਜੀ।
ਬਿਲਕੁਲ ਬਿਲਕੁਲ ਡਟ ਜਾਏਗਾ, ਲੇਕਿਨ ਕਿਤੇ ਨਾ ਕਿਤੇ ਪਹਿਲਾਂ ਵੀ ਰੋਕੇ ਗਏ ਅਖੰਡ ਪਾਠ ਸਾਹਿਬ ਦੇ ਭੋਗ, ਅੱਜ ਇੱਕ ਵਾਰ ਫਿਰ ਤੋਂ, ਪਰ ਲੇਟ ਹੋ ਗਏ ਥੋੜੇ ਜਿਹੇ, ਕਹਿੰਦੇ ਕਿ ਲੱਗਦਾ ਕਿ ਨਹੀਂ ਸੀਗੀ ਉਹ ਵਿਉਂਤ ਮੰਨੀ, ਕੀ ਕਾਰਨ ਸਮਝਦੇ ਹੋ ਤੁਸੀਂ?
ਮੈਂ ਦੂਰ ਬਹੁਤ ਸੀ ਜੀ, ਮੈਂ ਸਰਸੇ ਤੋਂ ਚੱਲਿਆ ਸੀ, ਮੈਨੂੰ 10:30 ਵਜੇ ਹਰਿਆਣੇ ਸਰਸੇ ਫੋਨ ਗਿਆ, ਪਰ ਮੈਨੂੰ ਪਤਾ ਮੈਂ ਪਹੁੰਚ ਗਿਆ। ਠੀਕ ਹੈ, ਅੱਗੇ ਪੁਲਿਸ ਸੀ, ਪੁਲਿਸ ਨੇ ਆਪਣਾ ਜ਼ੋਰ ਲਾਇਆ, ਪਰ ਸਿੰਘ ਪਹੁੰਚੇ। ਅਸੀਂ ਐਲਾਨ ਕੀਤਾ ਸੀ, ਅਸੀਂ ਖਾਲੀ ਐਲਾਨ ਨਹੀਂ ਕਰਦੇ, ਜੋ ਕਰਦੇ ਹਾਂ ਮਿੱਥ ਕੇ ਕਰਦੇ ਹਾਂ। ਅਸੀਂ ਦੱਸਿਆ ਸੀ ਕਿ ਸਵਰਨੇ ਘੋਟਣ ਦਾ ਭੋਗ ਨਹੀਂ ਪਊਗਾ ਤਾਂ ਰੋਕਿਆ ਸੀ। ਤੇ ਪਹਿਲੋਂ ਵੀ ਭਾਈ ਰਣਜੀਤ ਸਿੰਘ ਹੋਣਾ, ਵੀਰ ਭੁਪਿੰਦਰ ਸਿੰਘ ਹੋਣਾ, ਦਾਸ ਨੇ ਅਸੀਂ ਕਿਹਾ ਸੀ ਕਿ ਸੂਬਾ ਸਰਹੰਦ ਇਹ ਨਰਕੀ ਤੋਰਿਆ ਸ਼ਹੀਦ ਭਾਈ ਸੰਦੀਪ ਸਿੰਘ ਯੋਧੇ ਨੇ, ਸ਼ਹੀਦਾਂ ਦਾ ਬਦਲਾ ਲਿਆ ਤੇ ਇਹਦਾ ਬਦਲਾ ਅਸੀਂ ਇਹਦਾ ਭੋਗ ਰੋਕ ਕੇ ਲਵਾਂਗੇ। ਇਹਦੀ ਲਾਸ਼ ਰੁੱਲ ਜੂਗੀ ਤੇ ਲਾਸ਼ ਵੀ ਰੁਲੀ ਆ, ਇਹਦੇ ਪਿੰਡ ਦੇ ਸਿਵੇ ਨਸੀਬ ਨਹੀਂ ਹੋਏ। ਮੈਂ ਇੱਕ ਛੋਟੀ ਗੱਲ ਤੁਹਾਨੂੰ ਦੱਸਾਂ, ਤੁਸੀਂ ਇੱਕ ਸਵਾਲ ਕੀਤਾ ਵੀਰ ਭੁਪਿੰਦਰ ਸਿੰਘ ਨੂੰ ਕਿ ਦੁਰਗਿਆਨਾ ਮੰਦਿਰ ਦੇ ਪਿੱਛੇ ਕੋਈ ਗੀਤਾ ਦੇ ਅੰਗ ਪਾੜੇ ਗਏ ਨੇ,
ਫੁੱਲਾਂ 'ਚ ਮਿਲਿਆ ਜੀ, ਫੁੱਲਾਂ 'ਚ।
ਫੁੱਲਾਂ 'ਚ। ਇਹ ਬੇਅਦਬੀ ਆ, ਅਸੀਂ ਘੋਰ ਨਿੰਦਾ ਕਰਦੇ ਹਾਂ। ਸਾਡਾ ਇਤਿਹਾਸ ਗਵਾਹ ਹੈ, ਜਿਸ ਦਿਨ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਸੂਬੇ ਸਰਹੰਦ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਲੋਹੇ ਦਾ ਸੁਹਾਗਾ ਫੇਰਿਆ, ਇੱਕ ਵੀ ਮਕਬਰੇ ਨੂੰ, ਇੱਕ ਮਸਜਿਦ ਨੂੰ ਆਂਚ ਤੱਕ ਨਹੀਂ ਆਉਣ ਦਿੱਤੀ। ਨੰਬਰ 1। ਨੰਬਰ 2, ਜਿਸ ਦਿਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਾਥੀ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ ਤੇ ਜਥੇਦਾਰ ਬਾਬਾ ਠਾਰਾ ਸਿੰਘ ਜੀ ਗੁਰਦਾਸਪੁਰ ਜੇਲ੍ਹ ਵਿੱਚ ਨਜ਼ਰਬੰਦ ਸੀ, ਉੱਥੇ ਸਿੰਘਾਂ ਨੇ ਗੁਰਦੁਆਰਾ ਸਾਹਿਬ ਬਣਾਇਆ। ਕੁਝ ਹਿੰਦੂ ਵੀਰਾਂ ਨੇ ਆਣ ਕੇ ਆਖਿਆ ਤੁਸੀਂ ਗੁਰੂ ਘਰ ਅਸਾਰ ਲਿਆ ਤੇ ਸਾਡੇ ਲਈ ਵੀ ਇੱਕ ਮੰਦਿਰ ਬਣਾ ਦਿਓ ਗੁਰਸਿੱਖੋ। ਤੇ ਭਾਈ ਅਮਰੀਕ ਸਿੰਘ ਜੀ ਨੂੰ, ਬਾਬਾ ਥਾਰਾ ਸਿੰਘ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਮੌਕੇ ਤੇ ਉਸ ਵਕਤ ਸਰੀਆ, ਸੀਮੈਂਟ, ਬਜਰੀ ਤੇ ਕੁਝ ਮਾਇਆ ਭੇਜੀ ਤੇ ਨਾਲ ਸਿੰਘਾਂ ਨੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨਾਲ ਮੰਦਿਰ ਵੀ ਸਥਾਪਿਤ ਕੀਤਾ।
ਖਾਲਸਾ ਪੰਥ ਆ ਜਿਹੜਾ, ਜਿਹੜੀ ਕਿਰਪਾਨ ਆ ਸਾਡੀ, ਇਹ ਦੁਬਿਧਾ ਨਹੀਂ, ਏਕਤਾ ਦੀ ਪ੍ਰਤੀਕ ਆ। ਕੈਂਚੀ ਮੁੰਨ ਕੇ ਕਈ ਧਰਮ ਬਣਾ ਦਿੰਦੀ ਆ, ਕਿਰਪਾਨ ਨਾਲ ਇੱਕ ਤੋਂ ਕਈਆਂ ਤੋਂ ਇੱਕ ਕਰ ਦਿੰਦੀ ਖਾਲਸਾ। ਇਹ ਖਾਲਸਾ ਇਹ ਸਾਰਿਆਂ ਦੀ ਰੱਖਿਆ ਲਈ ਆ, ਪਰ ਜੇ ਕੋਈ ਖਾਲਸੇ ਤੇ ਚੜ੍ਹ ਕੇ ਆਵੇ ਤੇ ਖਾਲਸਾ ਪਾੜ ਕੇ ਦੋ ਕਰ ਦਿੰਦਾ। ਇਹ ਵੀ ਸਾਡਾ ਇਤਿਹਾਸ ਆ।
ਬਿਲਕੁਲ ਬਿਲਕੁਲ, ਇਹ ਖਾਲਸੇ ਦਾ ਇਤਿਹਾਸ ਹੈ। ਔਰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਮੰਦਿਰ ਦੀ ਉਸਾਰੀ ਕੀਤੀ ਗਈ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਕੀਤੇ ਗਏ ਨੇ। ਜੇ ਦੁਰਗਿਆਣਾ ਮੰਦਿਰ ਜਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸੋਨੇ ਦੀ ਸੇਵਾ ਕੀਤੀ ਗਈ ਤੇ ਨਾਲ ਨਾਲ ਦੁਰਗਿਆਣਾ ਮੰਦਿਰ ਤੇ ਰਾਮ ਤੀਰਥ ਤੇ ਵੀ ਜਿਹੜੀ ਆ ਉਹ ਕੀਤੀ ਗਈ। ਭਾਈ ਰਣਜੀਤ ਸਿੰਘ ਜੀ, ਰਣਜੀਤ ਸਿੰਘ ਜੀ, ਜਿੱਦਾਂ ਸੂਰੀ ਦਾ ਭਰਾ ਹੁਣ ਲਗਾਤਾਰ ਹੀ ਮਤਲਬ ਕਿ ਸ਼ਬਦੀ ਹਮਲੇ ਕਰ ਰਿਹਾ ਵਾ, ਬਹੁਤ ਸਾਰੇ ਉਹ ਕਹਿ ਰਿਹਾ ਕਿ ਜੋ ਸੰਦੀਪ ਨਾਲ ਹੋਇਆ ਬੜਾ ਵਧੀਆ ਹੋਇਆ, ਉਹਦੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ। ਲੱਗਦਾ ਹੈ ਕਿ ਉਹੀ ਟਰੈਕ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ ਜੋ ਸੁਧੀਰ ਸੂਰੀ ਚੱਲ ਰਿਹਾ ਸੀ।
ਦੇਖੋ, ਸੁਧੀਰ ਸੂਰੀ ਦਾ ਜੋ ਹਸ਼ਰ ਹੋਇਆ ਆ, ਉਹ ਜੋ ਉਹਦੀ ਜ਼ੁਬਾਨ ਸੀ ਉਹਦੇ ਕਰਕੇ ਉਹਨੇ ਭੁਗਤਿਆ ਆ। ਤੇ ਉਹਦੇ ਹੁਣ ਜਿਹੜਾ ਸੁਧੀਰ ਸੂਰੀ ਦਾ ਭਰਾ ਆ, ਉਹਨੂੰ ਹੁਣ ਥੋੜੀ ਜਿਹੀ ਸੇਧ ਲੈ ਲੈਣੀ ਚਾਹੀਦੀ ਆ। ਜੇਕਰ ਉਹ ਇਸੇ ਤਰ੍ਹਾਂ ਹੀ ਹੁਣ ਸਿੱਖ ਕੌਮ ਦੇ ਖਿਲਾਫ ਬਕਵਾਸਬਾਜ਼ੀ ਕਰੇਗਾ, ਸਾਡੇ ਨਾਇਕਾਂ ਦੇ ਖਿਲਾਫ, ਸਾਡੇ ਸ਼ਹੀਦਾਂ ਦੇ ਖਿਲਾਫ, ਸਾਡੇ ਯੋਧਿਆਂ ਦੇ ਖਿਲਾਫ, ਫਿਰ ਇਹ ਗੱਲ ਯਾਦ ਰੱਖੇ ਕਿ ਕੌਮ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰਦੀ ਹੁੰਦੀ। ਫਿਰ ਕੌਮ ਜਿਹੜੀ ਆ ਉਹ ਫਿਰ ਚੰਗੀ ਤਰ੍ਹਾਂ ਸਬਕ ਜ਼ਰੂਰ ਜਿਹੜਾ ਆ ਉਹ ਸਿਖਾਉਂਦੀ ਹੁੰਦੀ ਆ। ਤੇ ਜਿਹੜਾ ਸਬਕ ਸੂਰੀ ਨੂੰ ਸਿਖਾਇਆ ਸੀ ਉਹ ਉਹਦੇ ਭਰਾ ਦੇ ਸਾਹਮਣੇ ਹੈਗਾ ਆ। ਤੇ ਇਹਨੇ ਵੰਗਾਰ ਵੀ ਪਾਈ ਸੀ ਇਹ ਸੂਰੀ ਦੇ ਬੰਦਿਆਂ ਨੇ ਕਿ ਸਿੱਖਾਂ ਨੂੰ ਜਿਹੜਾ ਆ ਉਹ ਘਰੋਂ ਕੱਢ ਕੱਢ ਕੇ ਮਾਰਾਂਗੇ, ਤੇ ਉਹ ਹਾਲੇ ਤੱਕ ਜਿਹੜਾ ਉਹਨਾਂ ਦਾ ਇੱਕ ਬੰਦਾ ਸ਼ਾਇਦ ਹਾਲੇ ਵੀ ਜਿਹੜਾ ਆ ਉਹ ਜੇਲ੍ਹ ਦੇ ਵਿੱਚ ਆ। ਇਹਨਾਂ ਨੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹਨਾਂ ਫਿਰਕੂ ਹਿੰਦੂ ਤਵੀਆਂ ਨੇ ਨਵੰਬਰ 1984 ਦੇ ਵਿੱਚ ਵੀ ਸਾਡਾ ਜਿਹੜਾ ਬੜਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਸਰਕਾਰ ਨੇ ਇਹਨਾਂ ਨੂੰ 72 ਘੰਟੇ ਦਿੱਤੇ ਸੀ, ਤੇ ਜੇ ਕਿਤੇ 72 ਘੰਟੇ ਫਿਰ ਕਿਤੇ ਸਾਨੂੰ ਮਿਲ ਗਏ ਨਾ, ਤੇ ਫਿਰ ਅਸੀਂ ਦੱਸ ਦਿਆਂਗੇ ਕਿ ਅਸੀਂ ਫਿਰ ਜਿਹੜਾ ਆ ਉਹ ਕੀ ਕਰਦੇ ਹੁੰਦੇ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਜੇਕਰ ਸਾਡੇ ਧਰਮ ਦੇ ਖਿਲਾਫ ਕੋਈ ਬਕਵਾਸਬਾਜ਼ੀ ਕਰੇਗਾ ਤੇ ਖਾਲਸਾ ਸਹਿਣ ਨਹੀਂ ਕਰੇਗਾ। ਸੰਤ ਜਰਨੈਲ ਸਿੰਘ ਜੀ ਆਖਦੇ ਹੁੰਦੇ ਸਨ ਕਿ ਸਾਡਾ ਕਿਸੇ ਦੇ ਨਾਲ ਜਾਤੀ ਤੌਰ ਤੇ ਕੋਈ ਵੈਰ ਨਹੀਂ, ਨਾ ਹੀ ਕਿਸੇ ਦੇ ਨਾਲ ਕੋਈ ਈਰਖਾ ਆ, ਪਰ ਜੇਕਰ ਕੋਈ ਸਾਡੇ ਧਰਮ ਨੂੰ ਨੇਸਤੋਂ ਨਾਬੂਦ ਕਰਨਾ ਚਾਹੇਗਾ ਤੇ ਖਾਲਸਾ ਬਰਦਾਸ਼ਤ ਨਹੀਂ ਕਰੇਗਾ। ਸਿੱਖ ਪੱਕਾ ਸਿੱਖ ਬਣੇ, ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ। ਸੰਤ ਜਰਨੈਲ ਸਿੰਘ ਨੇ ਤਾਂ ਜਦੋਂ ਰਮਾਇਣ ਨੂੰ ਅੱਗ ਲੱਗੀ ਕਪੂਰਥਲੇ ਦੇ ਵਿੱਚ, ਤੇ ਸੰਤ ਜਰਨੈਲ ਸਿੰਘ ਨੇ ਜਿਹੜਾ ਕੇਸ ਆ ਉਹ ਲੜਿਆ ਸੀ। ਸੰਤ ਜਰਨੈਲ ਸਿੰਘ ਜੀ ਦੇ ਕੋਲ ਅਨੇਕਾਂ ਜਿਹੜੇ ਹਿੰਦੂ ਵੀਰ ਆ ਉਹ ਆਉਂਦੇ ਰਹੇ ਆ, ਤੇ ਸੰਤ ਜਰਨੈਲ ਸਿੰਘ ਜੀ ਮਹਾਂਪੁਰਸ਼ ਉਹਨਾਂ ਦੀ ਜਿਹੜੀ ਮਦਦ ਆ ਉਹ ਕਰਦੇ ਰਹੇ ਆ। ਆ ਹੁਸ਼ਿਆਰਪੁਰ ਦੇ ਲਾਗੇ ਟਾਂਡੇ ਸ਼ਹਿਰ ਦੀ ਲੜਕੀ ਸੀ, ਸੰਤਾਂ ਤੋਂ ਆ ਕੇ ਧਾਹਾਂ ਮਾਰ ਕੇ ਰੋਈ ਕਿ ਦਾਜ ਵਾਸਤੇ ਮੇਰਾ ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਰਦੇ ਆ, ਤੇ ਸੰਤਾਂ ਨੇ ਉਸੇ ਵੇਲੇ ਭਾਈ ਕੇਹਰ ਸਿੰਘ ਦੀ ਡਿਊਟੀ ਲਗਾ ਕੇ ਸਹੁਰੇ ਪਰਿਵਾਰ ਨੂੰ ਸੱਦਿਆ ਤੇ ਆਖਿਆ ਕਿ ਇਹ ਹਿੰਦੂਆਂ ਦੀ ਧੀ ਨਹੀਂ, ਮੇਰੀ ਧੀ ਆ, ਦੱਸੋ ਤੁਹਾਨੂੰ ਕਿੰਨਾ ਦਾਜ ਚਾਹੀਦਾ, ਕਿੰਨੇ ਪੈਸੇ ਚਾਹੀਦੇ। ਉਹ ਲੜਕੀ ਤੋਂ ਜਾ ਕੇ ਪੁੱਛਿਓ ਕਿ ਕਿਤੇ ਸੰਤ ਭਿੰਡਰਾਂ ਵਾਲੇ ਹਿੰਦੂਆਂ ਦੇ ਦੁਸ਼ਮਣ ਸਨ। ਸੰਤ ਜੀ ਜਲਾਲਾਬਾਦ ਵਿੱਚ ਗਏ, ਉੱਥੇ ਇੱਕ ਹੁਕਮ ਚੰਦ ਨਾਂ ਦਾ ਹਿੰਦੂ ਰੋਣ ਲੱਗਾ ਕਿ ਸੰਤ ਜੀ 18ਵੀਂ ਸਦੀ ਦੇ ਵਿੱਚ ਸਿੰਘ ਸੂਰਮੇ ਸਾਡੀਆਂ ਬਹੂ ਬੇਟੀਆਂ ਬਚਾ ਕੇ ਲਿਆ ਕੇ ਆਉਂਦੇ ਰਹੇ ਆ, ਸੋ ਕਿਰਪਾ ਕਰੋ, ਮੇਰੀ ਵੀ ਇੱਕ ਲਾਲ ਚੰਦ ਨਾਂ ਦਾ ਬਦਮਾਸ਼ ਧੀ ਨੂੰ ਚੁੱਕ ਕੇ ਲੈ ਗਿਆ ਆ। ਉਹ ਲਾਲ ਚੰਦ ਬਦਮਾਸ਼ ਦੇ ਕੋਲੋਂ ਭਾਈ ਮਹਿੰਦਰ ਸਿੰਘ ਸਾਈਆਂ ਵਾਲੇ ਨੇ, ਸੰਤਾਂ ਦੇ ਸਿੰਘ ਨੇ ਉਹਦੀ ਧੀ ਜਿਹੜੀ ਆ ਛੁਡਾ ਕੇ ਲੈ ਕੇ ਆਉਂਦੀ ਸੀ। ਸੋ ਇਹ ਖਾਲਸੇ ਦਾ ਇਤਿਹਾਸ 20ਵੀਂ ਸਦੀ ਦੇ ਅਖੀਰਲੇ ਦਹਾਕਿਆਂ ਵਿੱਚ ਸੀ ਤੇ 18ਵੀਂ ਸਦੀ ਦੇ ਦਹਾਕਿਆਂ ਵਿੱਚ ਵੀ ਸੀ। ਤੁਸੀਂ ਦੇਖੋ ਕਿ ਜਿੰਨਾ ਹਿੰਦੂਆਂ ਦੀਆਂ ਬਹੁ ਬੇਟੀਆਂ ਅਸੀਂ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਬਚਾ ਕੇ ਲਿਆਉਂਦੇ ਰਹੇ ਆ, ਅੱਜ ਉਹੀ ਲੋਕ ਸਾਨੂੰ ਜਿਹੜਾ ਆ ਉਹ ਲਲਕਾਰਦੇ ਆ। ਪਰ ਉਹਨਾਂ ਨੂੰ ਖਾਲਸੇ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਇੱਕ ਵਾਰੀ ਦਰਬਾਰ ਸਾਹਿਬ ਦੇ ਅਜਾਇਬ ਘਰ ਵਿੱਚ ਜਾ ਕੇ, ਤੇ ਸਾਡੇ ਉਹਨਾਂ ਸੂਰਮਿਆਂ ਦੀਆਂ ਤਸਵੀਰਾਂ ਵੇਖ ਲੈਣੀਆਂ ਚਾਹੀਦੀਆਂ ਆ ਜਿਨ੍ਹਾਂ ਨੇ ਤੇਗ ਦੇ ਨਾਲ ਜਿਹੜਾ ਇਤਿਹਾਸ ਆ ਉਹ ਸਿਰਜਿਆ ਆ। ਤੇ ਜੇਕਰ ਇਹ ਲੋਕ ਅੱਜ ਕੌਮ ਦੇ ਨਾਲ ਪੰਗੇ ਲੈਣਗੇ ਤੇ ਫਿਰ ਚੰਗੀ ਤਰ੍ਹਾਂ ਜਿਹੜਾ ਇਹਨਾਂ ਨੂੰ ਸਬਕ ਆ ਉਹ ਜ਼ਰੂਰ ਸਿਖਾਇਆ ਜਾਏਗਾ।
ਜੀ ਭੁਪਿੰਦਰ ਸਿੰਘ ਜੀ, ਕੀ ਕਹਿਣਾ ਚਾਹ ਰਹੇ ਸੀ ਤੁਸੀਂ ਕੁਝ ਕਹਿਣਾ?
ਦੇਖੋ, ਜਿਹੜਾ ਤੁਸੀਂ ਸੂਰੀ ਦੇ ਭਰਾ ਦੀ ਗੱਲ ਕਰਦੇ ਹੋ ਵੀ ਉਹ ਬਕਵਾਸਬਾਜ਼ੀ ਕਰਦਾ ਵਾ, ਸਾਰਿਆਂ ਨੂੰ ਪਤਾ ਵਾ ਵੀ ਇਹ ਪਰਿਵਾਰ ਹੀ ਸਾਰਾ ਚੋਰਾਂ ਦਾ ਆ।
ਜੀ।
ਹੁਣ ਸੂਰੀ ਦਾ ਭਰਾ ਲੋਕਾਂ ਦੇ ਟੇਵੇ ਜੇ ਵੇਖ ਕੇ ਤੇ ਕਮਾਈ ਕਰਦਾ ਆ, ਸ਼ਾਇਦ ਉਹ ਟੇਵੇ ਵੇਖਦਾ ਨਾ, ਭਵਿੱਖ ਦੱਸਦਾ, ਕਿ ਉਹਨੂੰ ਆਪਣੇ ਭਰਾ ਦਾ ਭਵਿੱਖ ਨਹੀਂ ਪਤਾ ਵੀ ਉਹਨੇ ਕੁੱਤੇ ਦੀ ਮੌਤ ਮਰਨਾ ਵਾ, ਕੂੜੇ ਦੇ ਢੇਰ ਕਰਕੇ ਉਹਨੇ ਮਰਨਾ ਆ। ਫਿਰ ਇਹ ਇੱਕ ਬੰਦਾ ਮਰਵਾ ਕੇ ਮੁੜ ਕੇ ਸਰਕਾਰ ਅੱਗੇ ਤੁਸੀਂ ਤਰਲੇ ਮਾਰਦੇ, ਇੱਕ ਨੌਕਰੀ ਦਿਓ ਜੀ, ਸਾਨੂੰ ਸ਼ਹੀਦ ਦਾ ਦਰਜਾ ਦਿਓ, ਅਸੀਂ ਓਨਾ ਚਿਰ ਫੂਕਣਾ ਨਹੀਂਗਾ। ਸੋ ਇਹੋ ਜਿਹੀਆਂ ਚੀਜ਼ਾਂ ਅਸੀਂ ਚਾਹੁੰਦੇ ਆ ਵੀ ਨਾ ਉਧਰੋਂ ਹੋਣ ਤੇ ਨਾ ਸਾਡੇ ਵੱਲੋਂ ਹੋਣ। ਅਮਨ ਸ਼ਾਂਤੀ ਨਾਲ ਅਸੀਂ ਜਿਉਣਾ ਚਾਹੁੰਦੇ ਆ। ਜੇ ਸਾਡੀ ਲੜਾਈ ਆ ਤੇ ਕਿਸੇ ਧਰਮ ਦੇ ਨਾਲ ਨਹੀਂ, ਸਾਡੀ ਲੜਾਈ ਆ ਸਰਕਾਰ ਦੇ ਵਿਰੁੱਧ। ਅਸੀਂ ਉਹਨਾਂ ਨਾਲ ਸਾਡੀ ਕੋਈ ਲੜਾਈ ਨਹੀਂ। ਜਦੋਂ ਵੀ ਕੋਈ ਗੱਲ ਹੁੰਦੀ ਆ, ਵੇਖੋ ਇਹ ਬਿਨਾਂ ਗੱਲ ਤੋਂ ਜੇ ਪੰਜਾਬ ਦੇ ਵਿੱਚ ਭਈਏ ਜਿਹੜੇ ਆ ਉਹ ਗਲਤ ਕੰਮ ਕਰਦੇ ਆ, ਸਿੱਖ ਭਈਆਂ ਨੂੰ ਰੋਕਦੇ ਆ ਤੇ ਉਹਨਾਂ ਵੱਲ ਭਈਆਂ ਵੱਲ ਟੋਕਰਾ ਲੈ ਕੇ ਪਹੁੰਚ ਜਾਂਦੇ, ਉਹਨਾਂ ਨੂੰ ਆਪਦੇ ਜਵਾਈ ਬਣਾ ਲੈਂਦੇ ਆ ਵੀ ਭਈਆਂ ਨੂੰ ਕੁਝ ਨਾ ਕਹੋ। ਜੇ ਸਿੱਖ ਕਿਸੇ ਹੋਰ ਮਸਲੇ ਦੇ ਉੱਤੇ ਬੋਲਦੇ ਆ, ਜੇ ਸਿੱਖਾਂ ਦੇ ਖਿਲਾਫ ਕੋਈ ਫਿਲਮ ਆਉਂਦੀ ਆ, ਸਿੱਖ ਕਹਿੰਦੇ ਨਹੀਂ ਵੇਖਣੀ ਚਾਹੀਦੀ, ਇਹ ਉਹਦੇ ਵਿੱਚ ਆ ਜਾਂਦੇ ਆ। ਮੈਂ ਤੇ ਆਹ ਛਾਤੀ ਤੇ ਹੱਥ ਠੋਕ ਕੇ ਕਹਿਣਾ ਵਾਂ, ਜੇ ਪਿਓ ਦੇ ਪੁੱਤ ਜੇ ਤੇ ਜਿੱਥੇ ਮਰਜ਼ੀ ਆ ਕੇ ਸਾਨੂੰ ਟੱਕਰ ਲਿਓ, ਤੇ ਪ੍ਰਸ਼ਾਸਨ ਨੂੰ ਤੁਸੀਂ ਵੀ ਲਿਖ ਕੇ ਦੇ ਦਿਓ ਤੇ ਅਸੀਂ ਵੀ ਲਿਖ ਕੇ ਦੇ ਦਿੰਦੇ ਆ ਵੀ ਜੇ ਅਸੀਂ ਮਰ ਗਏ ਤੇ ਸਾਡਾ ਕਿਸੇ ਦੇ ਉੱਤੇ ਇਹਨਾਂ ਤੇ ਕੋਈ ਕੇਸ ਨਾ ਕੀਤਾ ਜਾਏ। ਜੇ ਪਿਓ ਦੇ ਪੁੱਤ ਜੇ ਤੇ ਆ ਜਾਓ। ਪਹਿਲਾਂ ਜਿਹੜਾ ਤੁਹਾਨੂੰ ਮਰਿਆ ਵਾ ਤੁਹਾਡਾ ਤੁਹਾਨੂੰ ਭੁੱਲਣ ਨਹੀਂ ਡਿਆ, ਤੁਸੀਂ ਹੋਰ ਲਾਈਨਾਂ ਲਾ ਕੇ ਖਲੋਤੇ ਜੇ ਵੀ ਤੁਹਾਡਾ ਦਿਲ ਨਹੀਂ ਲੱਗਿਆ ਉਹਨਾਂ ਤੋਂ ਖਿਲਾਫ। ਅਸੀਂ ਭਾਈ ਸਾਹਿਬ ਕੋਈ ਕਾਤਲ ਨਹੀਂ, ਅਸੀਂ ਜ਼ਾਲਮ ਨਹੀਂ, ਸਾਡਾ ਇਹੋ ਜਿਹਾ ਕੋਈ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਮਾਰੀਏ। ਅਸੀਂ ਆਪਦੇ ਹੱਕਾਂ ਵਾਸਤੇ ਲੜਦੇ ਹਾਂ, ਪਰ ਜੇ ਸਾਨੂੰ ਕੋਈ ਪ੍ਰਵੋਕ ਕਰੂਗਾ ਤੇ ਫਿਰ ਕੋਈ ਗੱਲ ਨਹੀਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ, ਜਿੱਥੇ ਮਰਜ਼ੀ ਆ ਕੇ ਟੱਕਰ ਲਿਓ। ਜਿੱਥੇ ਅੱਗੇ ਦੋ ਤਿੰਨ ਗਏ ਉੱਥੇ ਹੋਰ ਤੁਰ ਜਾਣਗੇ। ਖਾਲਸਾ ਤੇ ਖਲੋਤਾ ਵਾ, ਮੈਂ ਮਰ ਜੂੰਗਾ ਮਗਰੋਂ ਮੇਰਾ ਪੁੱਤ ਖੜਾ ਹੋ ਜਾਊਗਾ। ਮੇਰਾ ਪੁੱਤ ਨਾ ਵੀ ਇਸ ਰਾਹ ਆਊਗਾ, ਕੌਮ ਵਾਲੇ ਪਾਸੇ ਨਾ ਆਊਗਾ ਤੇ ਕਿਸੇ ਹੋਰ ਦਾ ਪੁੱਤ ਖਲੋ ਜਾਊਗਾ। ਖਾਲਸਾ ਜਿਹੜਾ ਆ ਨਾ ਉਹ ਹਮੇਸ਼ਾ ਇਸ ਤਰ੍ਹਾਂ ਹੀ ਚੱਲਦਾ ਆਇਆ ਤੇ ਚੱਲਦਾ ਰਹੂਗਾ, ਦੁਸ਼ਟਾਂ ਨੂੰ ਸੋਧਦਾ ਆਇਆ ਵਾ। ਸੋ ਇੰਨੀਆਂ ਕੀ ਆਪਾਂ ਬੇਨਤੀਆਂ ਕਰਨੀਆਂ ਵੀ ਸਾਡੀ ਲੜਾਈ ਕਿਸੇ ਸ਼ਖਸ ਨਾਲ, ਕਿਸੇ ਜਾਤੀ ਨਾਲ, ਕਿਸੇ ਧਰਮ ਦੇ ਨਾਲ ਨਹੀਂ ਗੀ। ਜ਼ੁਲਮ ਦੇ ਵਿਰੁੱਧ ਸਾਡੀ ਲੜਾਈ ਆ ਤੇ ਉਹ ਅਸੀਂ ਲੜਦੇ ਹੀ ਰਹਿਣਾ ਜੀ।
ਬਿਲਕੁਲ ਬਿਲਕੁਲ, ਜ਼ੁਲਮ ਦੇ ਨਾਲ ਜਿਹੜੀ ਇਹ ਲੜਾਈ ਆ ਉਸ ਨਾਲ ਜਿਹੜਾ ਲੜਦੇ ਹੀ ਰਵਾਂਗੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤੇ ਇਤਿਹਾਸ ਦੇਖਣਾ ਹੋਵੇ ਤਾਂ ਸਿੱਖ ਅਜਾਇਬ ਘਰ ਦੇ ਵਿੱਚ ਜਾ ਕੇ ਵੇਖਿਆ ਜਾ ਸਕਦਾ। ਲੇਕਿਨ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਸੂਰੀ ਪਰਿਵਾਰ ਵੱਲੋਂ ਫਿਰ ਤੋਂ ਦੁਬਾਰਾ ਤੋਂ ਸ਼ੁਰੂ ਕੀਤੀ ਗਈ ਹੈ, ਉਸ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦ ਜਿਹੜਾ ਹੈ ਉਹ ਜ਼ਰੂਰ ਵਾਧਾ ਹੋਇਆ ਵੀ ਨਜ਼ਰ ਆ ਰਿਹਾ। ਹਾਂਜੀ ਗੋਪਾਲਾ ਜੀ, ਕੀ ਕਹਿਣਾ ਚਾਹ ਰਹੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਇਹਦੇ ਸੂਰੀ ਉਹਨਾਂ ਤੇ ਇੱਕ ਸ਼ਿਵ ਸੈਨਾ ਵਾਲਿਆਂ ਇੱਕ ਬਿਆਨ ਦਿੱਤਾ ਥੋੜੇ ਦਿਨ ਹੋਏ ਆ ਉਹਨਾਂ ਬਿਆਨ ਦਿੱਤਾ ਹੈ ਕਿ ਭਾਈ ਸੰਦੀਪ ਸਿੰਘ ਨੇ ਜਿਹੜਾ ਕੰਮ ਸੂਰੀ ਨੂੰ ਮਾਰ ਕੇ ਕੀਤਾ ਸੀ, ਉਹਦੀ ਦੁਕਾਨ ਬੰਦ ਸੀ ਤੇ ਉਹਨੂੰ ਮੰਗਣ ਵਾਸਤੇ ਉਹਨੇ ਕੋਈ ਪੈਸੇ ਪੂਸੇ ਡਾਲਰ ਇਕੱਠੇ ਕਰਨ ਵਾਸਤੇ। ਮੈਂ ਇੱਕ ਗੱਲ ਦੱਸ ਦੇਵਾਂ ਸ਼ਿਵਸੈਨਾ ਵਾਲਿਓ, ਇਹ ਸਿਰਾਂ ਦੇ ਦਾਨੀਆਂ ਦੀ ਕੌਮ ਆ ਤੇ ਪੂਰੇ ਦੁਨੀਆ ਨੂੰ ਰਜਾ ਸਕਦੀ ਆ ਤੇ ਸਿਰਾਂ ਦੇ ਦਾਨ ਕਰਦੀ ਆ ਤੇ ਜੇ ਕੋਈ ਦੁਸ਼ਮਣ ਚੜ ਕੇ ਤੇ ਸਿਰ ਲਾਹ ਲੈਂਦੀ ਆ। ਤੇ ਤੁਹਾਡਾ ਇਤਿਹਾਸ ਤੁਹਾਨੂੰ ਆਪ ਨੂੰ ਪਤਾ, ਤੁਸੀਂ ਠੂਠੇ ਫੜ ਕੇ ਮੰਗਦੇ ਹੋ, ਸਾਡੇ ਨਾਲ ਮੱਥਾ ਨਾ ਲਾਇਓ। ਅਸੀਂ ਉਹ ਕੌਮ ਆ ਜਿਨ੍ਹਾਂ ਦਰਿਆਵਾਂ ਦੇ ਬੰਨ ਮਾਰੇ ਆ, ਠੀਕ ਆ? ਤੁਸੀਂ ਤਾਂ ਪਾਣੀ ਦੀਆਂ ਤੋਪਾਂ ਵੀ ਚਲਾ ਕੇ ਸਾਡੇ ਤੇ ਵੇਖ ਲਈਆਂ ਤੇ ਬਰੂਦੀ ਤੋਪਾਂ ਵੀ 84 ਚਲਾ ਕੇ ਵੇਖੀਆਂ। ਅਸੀਂ ਨਹੀਂ ਮਰਦੇ, ਇਹ ਕੌਮ ਨਹੀਂ ਮਰਨੀ। 1.25 ਲੱਖ ਸੇ ਏਕ ਲੜਾਉ ਤਬੈ ਗੋਬਿੰਦ ਸਿੰਘ ਨਾਮ ਕਹੂੰ। ਇਹ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਨੇ ਖੂਨ ਚੋਂ ਜੰਮੀ ਕੌਮ ਆ, ਇਹ ਨਹੀਂ ਮਿਟ ਸਕਦੀ।
ਬਿਲਕੁਲ ਬਿਲਕੁਲ, ਇਹ ਨਹੀਂ ਮਿਟ ਸਕਦੀ। ਲੇਕਿਨ ਕਿਤੇ ਨਾ ਕਿਤੇ ਅੱਜ ਸੂਬਾ ਸਰਹੰਦ ਦਾ ਪਾਠ ਦਾ ਭੋਗ ਸੀਗਾ, ਜਿੱਥੇ ਇਹ ਨੌਜਵਾਨ ਪਹੁੰਚੇ ਤੇ ਉਸ ਜਗ੍ਹਾ ਤੇ ਪਹੁੰਚ ਕੇ ਉਸ ਨੂੰ ਜਿਹੜਾ ਆ ਉਹ ਰੋਕਿਆ ਗਿਆ। ਲੇਕਿਨ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਗਈ ਕਿ ਸਿੱਖ ਕੌਮ ਆਪਣੇ ਇਤਿਹਾਸ ਨਾਲ ਜਾਣੀ ਜਾਂਦੀ ਹੈ, ਜੇਕਰ ਇਤਿਹਾਸ ਜਾਣਨਾ ਤਾਂ ਉਹ ਸਿੱਖ ਅਜਾਇਬ ਘਰ 'ਚ ਜਾ ਕੇ ਵੇਖ ਸਕਦੇ ਨੇ। ਲੇਕਿਨ ਲਗਾਤਾਰ ਹੀ ਸੂਰੀ ਦੇ ਭਰਾ ਵੱਲੋਂ ਦਿੱਤੇ ਗਏ ਬਿਆਨ ਨੂੰ ਲੈ ਕੇ ਵੀ ਲਗਾਤਾਰ ਹੀ ਸਿੱਖ ਸੰਗਤ ਜਿਹੜੀ ਹੈ ਉਹ ਭੜਕਦੀ ਹੋਈ ਨਜ਼ਰ ਆ ਰਹੀ।